ਸਾਨੂੰ ਹੋਰ ਚੀਜ਼ ਦੀ ਲੋੜ ਨਹੀਂ ਗੀ ਵੀਰ ਮੇਰਾ।
ਹਾਂ।
ਇਹਦਾ ਤਾਂ ਘਰ ਵਾਲਾ ਮੁੱਕਿਆ ਵਾ ਇਹਦੀ ਐਡੀ ਦੋ ਗੁੱਡੀਆਂ ਨੇ ਇਹਦਾ ਕਮਰਾ ਵੀ ਨਹੀਂ ਆ ਬਹਿ ਗਈਆਂ।
ਹੂੰ।
ਮੇਰਾ ਘਰ ਵਾਲਾ ਨਸ਼ੇ ਕਰਦਾ ਹੈ, ਮੇਰੇ ਦੋ ਬੱਚੇ ਐ ਮੇਰੇ ਕਮਰੇ ਦੋ ਹਜ਼ਾਰ ਦੇਖੇ ਜਾਵਣ ਉਹਦੇ ਦੋਨਾਂ ਦੇ ਨੀਆਂ ਬਹਿ ਗਈਆਂ ਮੇਰਾ ਹਮਾ ਹਾਂਜੀ ਮੇਰਾ ਹਮਾਨ ਹਰ ਬਾਹਰ ਪਿਆ ਹੈ, ਉੱਤੇ ਤੰਬੂ ਹੁਣ ਅੱਜ ਪਾਏ ਠੀਕ ਹੈ ਕੰਮ ਕਰ ਕਰਦਾ ਪਰ ਆਪ ਦਾ ਕਰਦਾ ਆਦਾ ਪੇਟ ਢਿੱਡ
ਹੂੰ। ਘਰ ਵਾਲੇ ਨਸ਼ੇ ਕਰਦਾ? ਹੂੰ। ਤੇ ਉਹ ਕੰਮ ਕਾਰ ਵੀ ਨਹੀਂ ਕਰਦਾ ਉਹ?
ਆਪਦਾ ਪੇਟ ਪੂਰਾ ਕਰਦਾ
ਭਰਦਾ ਤੇ ਸਾਨੂੰ ਹਾਂਜੀ।
ਤੇ ਨਸ਼ਾ ਕਰ ਲੈਂਦਾ ਹੈ।
ਵੀਰੇ ਮੈਂ ਤੇ ਕਹਿਣਾ ਚਾਹੁੰਦੀ ਹਾਂ ਵੀ ਮੰਨ ਲਓ ਵੀ ਮੇਰੇ ਬੱਚੇ ਛੋਟੇ ਹੈਗੇ ਨੇ ਕੋਈ ਥਾਂ ਮਕਾਨ ਮੈਨੂੰ ਮਿਲ ਜਾਏ।
ਸਾਨੂੰ ਬਣਾ ਤੇ ਦਿੱਤੇ ਜਾਵਣ ਅਸੀਂ ਰੁਪਈਏ ਕੁਛ ਨਹੀਂ ਲੈਣੇ
ਮਕਾਨ ਮਿਲ ਜਾਵੇ ਮੈਨੂੰ ਮੇਰੇ ਛੋਟੀਆਂ ਬੱਚੀਆਂ ਨੇ ਮੇਰੇ ਸਿਰ ਅਸੀਂ ਮੁਆਰਜਮ ਸ਼ੇਰ 'ਚ ਹੀ ਰਵੀ ਗਏ ਸੀ ਅੱਗੇ ਤਾਂ ਹੁਣ ਤਾਂ
ਤੇ ਰਹਿੰਦੇ ਹੁਣ ਕਿੱਥੇ ਰਹਿੰਦੇ ਹੋ ਤੁਸੀਂ?
ਹੁਣ ਸਕੂਲ ਚ ਰਹਿਣਾ ਕੈਂਪ ਬਣੇ ਵੇ ਨਾ
ਸਕੂਲ ਵਿੱਚ ਰਵੀ ਗਏ।
ਸਕੂਲ 'ਚ ਕੈਂਪ 'ਚ ਰਹਿੰਦੇ ਹੋ?
ਹਾਂ ਸਕੂਲ
ਨਹੀਂ ਤੁਹਾਡਾ ਘਰ ਕਿੱਥੇ ਹੈ? ਹੁਣ ਵੀ ਅਜੇ ਪਾਣੀ ਹੈਗਾ ਜਿੱਥੇ ਤੁਹਾਡਾ ਘਰ ਹੈ?
ਰੇਤੇ ਵਾਲੀ ਟਾਹਣੀ ਦੇ ਵਿੱਚ ਰੇਤੇ ਵਾਲੀ ਟਾਹਣੀ ਦੇ ਵਿੱਚ ਰਹੀ ਗਏ।
ਹਾਂ
ਪਾਣੀ ਹੈਗਾ ਸਰ।
ਅੱਛਾ।
ਹਾਂਜੀ ਸਾਰੇ
ਉੱਥੇ ਕੋਈ ਨਹੀਂ ਜਾਂਦਾ
ਤੇ ਉੱਥੇ ਬੇੜੀ ਜਾਂਦੀ ਹੈ ਕਿਵੇਂ ਜਾਂਦੇ ਹੋ ਫਿਰ?
ਸਾਡਾ ਸਾਡੇ ਮਕਾਨਾਂ ਦੇ ਮਗਰ ਪਾਣੀ ਲੱਗਿਆ ਹੋਇਆ ਸੀ।
ਉੱਥੇ ਪਾਣੀ ਚ ਲੰਗਰ ਪਾਣੀ
ਅਜੇ ਵੀ ਇੰਨਾ ਇੰਨਾ ਪਾਣੀ ਖੜਾ ਹੈ ਤੁਹਾਡੇ ਮਕਾਨਾਂ 'ਚ।
ਹਾਂ ਆ ਲਾਂਗੇ ਅਸੀਂ ਇਹ ਬੇਨਤੀ ਕਰਦੇ ਸਾਨੂੰ ਕੋਈ ਰੁਪਈਏ ਨਾ ਦੇਵਣ ਕੋਈ ਖਾਤੇ ਚ ਨਾ ਪਾਣ ਕੋਈ ਕੁਛ ਨਹੀਂ ਸਾਨੂੰ ਬਸ ਕਮਰੇ ਖੜੇ ਕੀਤੇ ਜਾਣ ਸਾਨੂੰ ਪਵਾ ਦੇਣ ਕਮਰੇ ਵਸ ਵਾਲੇ ਨਹੀਂ ਹੈਗਾ ਹਾਂ ਸਾਨੂੰ ਅਖੀਰ ਕਮਰਾ ਚਾਹੀਦਾ ਕਮਰਾ
ਤੁਹਾਨੂੰ ਕੋਈ ਪੈਸੇ ਦਾ ਲਾਲਚ ਨਹੀਂ ਵੀ ਤੁਹਾਡੇ ਖਾਤੇ 'ਚ ਕੋਈ ਪੈਸਾ ਦੇਣ।
ਸਾਨੂੰ ਕਮਰੇ ਮਿਲ ਜਾਣਗੇ ਦੂਜੇ।
ਸਾਨੂੰ ਰਹੀ ਟਾਈਮ ਬਣਾ ਦੇਵਣ ਸਾਡੇ ਵਾ ਹੋ ਜਾਵੇ ਜੋੜੀ ਲਾ ਦੇਣ
ਜਿਹੜਾ ਸਾਡਾ ਸਰਪੰਚ ਹੈ ਉਹਨੇ ਜਿਹੜੇ ਪਾਰ ਦੇ ਪਿੰਡ ਦੇ ਲਿਸਟ ਬਣਾਈ ਹੈ 135 ਘਰਾਂ ਦੀ ਲਿਸਟ ਬਣਾਈ ਹੈ।
ਹੂੰ। ਹੂੰ। ਤੇ ਬਾਕੀਆਂ ਦੀ ਕਿਉਂ ਨਹੀਂ ਬਣੀ ਲਿਸਟ?
ਅੱਛਾ ਉਹ ਉਹ ਕਹਿੰਦਾ ਵੀ ਅਸੀਂ ਡੁੱਬੇ ਆ ਬਾਕੀ ਤਾਂ ਡੁੱਬੇ ਹੀ ਨਹੀਂ ਜੀ, ਸਾਡੀ ਫਸਲ ਵੀ ਤਾਂ ਬਰਾਬਰ ਹੀ ਡੁੱਬੀ ਪਈ ਸਾਰੀ।
ਮਤਲਬ ਤੁਹਾਡਾ ਘਰ ਨਹੀਂ ਡੁੱਬਿਆ, ਤੁਹਾਡੀ ਫਸਲ ਡੁੱਬੀ ਹੈ।
ਨਹੀਂ ਨਹੀਂ ਘਰ ਵੀ ਡੁੱਬੇ ਪਏ ਨਹੀਂ ਉੱਥੇ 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 ਮੀਡੀਆ ਜਾਂਦੀ ਨਹੀਂ ਜਿੱਥੇ ਸਾਡੇ ਢਾਣੀ ਹੈਗੀ ਉੱਥੇ ਮੀਡੀਆ ਜਾਂਦੀ ਨਹੀਂ।
ਘਰ ਵੀ ਡੁੱਬੇ, ਫਿਰ ਤੁਹਾਡਾ ਨਾਂ ਕਿਉਂ ਨਹੀਂ ਲਿਸਟ 'ਚ? ਹੁਣ ਇਹ ਉਹ ਲੋਕ ਨੇ ਜਿਹੜੇ ਛੱਤਾਂ ਤੇ ਪਏ ਆ ਜਾਂ ਜਿਹੜੇ ਬਾਹਰ ਉੱਚੇ ਥਾਂ ਬੈਠੇ ਆ ਔਰ ਬਿਮਾਰੀ, ਮੁਸ਼ਕ ਬਹੁਤ ਸਮੈਲ ਆ ਰਹੀ ਹੈ ਔਰ ਜਿਹੜਾ ਇਹ ਮੱਛਰ ਹੈ, ਇਸ ਮੱਛਰ ਦੇ ਵਿੱਚ ਸੌਣਾ ਔਰ ਹੌਲੀ ਹੌਲੀ ਇਹਦੇ ਨਾਲ ਬਿਮਾਰੀ ਵਧਣੀ, ਕੀਟ ਪਤੰਗਾ, ਮੱਛਰ, ਸੱਪ ਮੈਨੂੰ ਦੱਸ ਰਹੇ ਸੀ ਲੋਕ ਕਿ ਬਹੁਤ ਸੱਪ ਜਿਹੜੇ ਉਹਨਾਂ ਦੇ ਰੋਜ਼ ਨਜ਼ਰ ਆ ਰਹੇ ਹੈ।
ਇੱਕ 2011 ਵਾਲਾ ਸਾਡਾ ਕਮਰਾ ਆਇਆ ਸੀ ਉਹ ਵੀ ਕੋਣ ਚੁਕਾਇਆ ਇੱਕ ਪਿਛਲਾ ਹਾੜ
ਹੂੰ
11 ਲਿਸਟ ਬੰਦ ਕਰਤੀ ਜੀ ਸਰ।
ਆਇਆ ਸੀ ਪਿਛਲੇ ਹਾੜਾਂ ਵਿੱਚ ਆਇਆ ਸੀ ਕਮਰਾ ਸਾਡਾ ਉਹ ਵੀ ਕੋਣ ਮਿਲਿਆ। ਉਹ ਤੇ ਬੇੜੀ ਆਂਦੀ ਬੇੜੀ ਤੋਂ ਉੱਤਰ ਜਾਂਦਾ ਸਰਪੰਚ ਪਾਰ ਪਾਰ ਤੋਂ ਲੈ ਜਾਂਦਾ ਤੇ ਪਿੱਛੇ ਨੂੰ ਫਰਜ਼ ਬਣਦਾ ਨਾ ਵਾ ਫਿਰ ਵੰਡਣਾ।
ਹੂੰ ਹੂੰ ਹੂੰ।
ਵੰਡਣਾ ਕਿ ਨਹੀਂ ਵੰਡਣਾ? ਐਨੀ ਵਾਰ ਜਾਣਾ ਪੱਤਨ ਤੇ ਮਗਰ ਜਾਣਾ ਪਹੁੰਚੇ ਉਵੇਂ ਉੱਪਰ ਕਰਨੇ ਜੇ ਮਿਲਾ ਤੇ ਮਿਲਾ ਨਹੀਂ ਤੇ ਵਾਪਸ ਮੋੜਨਾ।
ਪਾਣੀ ਫਾਜ਼ਿਲਕਾ ਇਲਾਕੇ ਦੇ ਵਿੱਚ ਹੇਠਾਂ ਆਇਆ ਜ਼ਰੂਰ ਹੈ, ਪਰ ਅਜਨਾਲੇ ਗੁਰਦਾਸਪੁਰ ਜਿਵੇਂ ਬਹੁਤ ਪਿੰਡਾਂ ਦੇ ਵਿੱਚੋਂ ਪਾਣੀ ਨਿਕਲ ਗਿਆ, ਇੱਥੇ ਅਜੇ ਵੀ ਮੁਸੀਬਤ ਬਣੀ ਹੈ। ਫਾਜ਼ਿਲਕਾ ਫਿਰੋਜ਼ਪੁਰ ਇਲਾਕਾ ਲਾਈਮਲਾਈਟ 'ਚ ਨਹੀਂ ਰਿਹਾ ਜਿਵੇਂ ਅਜਨਾਲਾ ਤੇ ਗੁਰਦਾਸਪੁਰ ਰਿਹਾ। ਇੱਥੇ ਘੱਟ ਚਰਚਾ ਹੋਈ, ਕੰਮ ਕਰਨ ਵਾਲੇ ਬਹੁਤ ਆਏ। ਜਸ ਬਾਜਵਾ ਨਾਲ ਕੱਲ ਗੱਲ ਹੋ ਰਹੀ ਸੀ, ਉਹਨਾਂ ਨੇ ਕਿਹਾ ਵੀਰੇ ਕਿ ਉਧਰ ਬਹੁਤ ਲੋਕ ਆ ਗਏ ਸੀ, ਮੈਂ ਇੱਥੇ ਆ ਗਿਆ। ਗੁਲਾਬ ਸਿੱਧੂ ਸੇਵਾ ਕਰਕੇ ਗਏ, ਬਹੁਤ ਸਾਰੇ ਲੋਕ ਇੱਧਰ ਹਰਫ ਚੀਮਾ ਹੋਣੇ ਔਰ ਹਸਤਿੰਦਰ ਹੋਣੇ ਸੇਵਾ ਕਰ ਰਹੇ ਸੀ, ਤਾਂ ਸਾਰੇ ਲੋਕ ਇੱਧਰ ਸੇਵਾ ਕਰਦੇ ਰਹੇ ਹੈ। ਪਰ ਹੁਣ ਮੈਂ ਤੁਹਾਨੂੰ ਕੀ ਦਿਖਾ ਰਿਹਾ, ਜੇ ਤੁਹਾਨੂੰ ਨਜ਼ਰ ਆ ਰਿਹਾ ਹੋਵੇ।
ਮੱਛਰ ਬਹੁਤ ਨਜ਼ਰ ਆ ਰਿਹਾ ਹੋਣਾ ਤੁਹਾਨੂੰ। ਕੈਮਰੇ ਦੇ ਵਿੱਚ ਵੀ ਜੇ ਨਹੀਂ ਨਜ਼ਰ ਆ ਰਿਹਾ ਤਾਂ ਸ਼ਰਟ ਦੇਖੋ। ਇਹ ਇਹ ਮੈਂ ਕਿਉਂ ਦਿਖਾ ਰਿਹਾ ਤੁਹਾਨੂੰ ਕਿ ਅਸੀਂ ਤਾਂ ਅੱਜ ਆਏ ਆ ਕਵਰ ਕਰਕੇ ਰਾਤ ਨੂੰ ਹੋਟਲ ਜਾ ਕੇ ਸੌਂ ਜਾਂਗੇ ਜਾਂ ਕਿਤੇ ਕਿਸੇ ਦੇ ਘਰੇ ਪੈ ਜਾਂਗੇ, ਏਸੀ 'ਚ ਪੈ ਜਾਂਗੇ ਜਾ ਕੇ। ਹੁਣ ਇਹ ਉਹ ਲੋਕ ਨੇ ਜਿਹੜੇ ਛੱਤਾਂ ਤੇ ਪਏ ਆ ਜਾਂ ਜਿਹੜੇ ਬਾਹਰ ਉੱਚੇ ਥਾਂ ਬੈਠੇ ਆ ਔਰ ਬਿਮਾਰੀ, ਮੁਸ਼ਕ ਬਹੁਤ ਸਮੈਲ ਆ ਰਹੀ ਹੈ ਔਰ ਜਿਹੜਾ ਇਹ ਮੱਛਰ ਹੈ, ਇਸ ਮੱਛਰ ਦੇ ਵਿੱਚ ਸੌਣਾ ਔਰ ਹੌਲੀ ਹੌਲੀ ਇਹਦੇ ਨਾਲ ਬਿਮਾਰੀ ਵਧਣੀ, ਕੀਟ ਪਤੰਗਾ, ਮੱਛਰ, ਸੱਪ ਮੈਨੂੰ ਦੱਸ ਰਹੇ ਸੀ ਲੋਕ ਕਿ ਬਹੁਤ ਸੱਪ ਜਿਹੜੇ ਉਹਨਾਂ ਦੇ ਰੋਜ਼ ਨਜ਼ਰ ਆ ਰਹੇ ਹੈ। ਤਾਂ ਇਸ ਹਾਲਾਤ 'ਚ ਜਿੱਥੇ ਖੜਿਆ ਵੀ ਨਹੀਂ ਜਾ ਰਿਹਾ, ਉੱਥੇ ਰਾਤਾਂ ਨੂੰ ਸੌਣਾ ਔਰ ਰਹਿਣਾ ਔਰ ਉਸ ਤੋਂ ਬਾਅਦ ਬਿਮਾਰੀ ਤੋਂ ਬਚਣਾ ਕਿੰਨਾ ਔਖਾ ਹੈ। ਤੁਹਾਡਾ ਪਿੰਡ ਕਿਹੜਾ ਹੈ ਜੀ?
ਮੇਰਾ ਮਾਰਜਨ ਸ਼ੇਰ ਹੀ ਜੀ।
ਤੁਹਾਡੇ ਪਿੰਡ ਪਾਣੀ ਹੈਗਾ?
ਪਾਣੀ ਸਾਰੇ ਪਾਣੀ ਪਾਣੀ ਹੈ ਮਾਰਜਨ ਸ਼ੇਰ ਦਾ ਹੀ ਸਾਰਾ ਇਹ ਮਾਰਜਨ ਸ਼ੇਰ ਦਾ ਹੀ ਜਿਹੜਾ ਪਾਰਲਾ ਪਾਸਾ ਹੈ ਉਹ ਵੀ ਸਾਡੇ ਇੱਕੋ ਪੰਚਾਇਤ ਵਿੱਚ ਹੀ ਆਉਂਦਾ ਜੀ।
ਹੂੰ।
ਇਹ 360 ਘਰ ਬੰਦੇ ਨੇ।
ਹੂੰ।
ਤੇ ਜਿਹੜਾ ਸਾਡਾ ਸਰਪੰਚ ਹੈ ਉਹਨੇ ਜਿਹੜੇ ਪਾਰ ਦੇ ਪਿੰਡ ਦੇ ਲਿਸਟ ਬਣਾਈ ਹੈ 135 ਘਰਾਂ ਦੀ ਲਿਸਟ ਬਣਾਈ ਹੈ।
ਹੂੰ। ਹੂੰ। ਤੇ ਬਾਕੀਆਂ ਦੀ ਕਿਉਂ ਨਹੀਂ ਬਣੀ ਲਿਸਟ?
ਅੱਛਾ ਉਹ ਉਹ ਕਹਿੰਦਾ ਵੀ ਅਸੀਂ ਡੁੱਬੇ ਆ ਬਾਕੀ ਤਾਂ ਡੁੱਬੇ ਹੀ ਨਹੀਂ ਜੀ। ਸਾਡੀ ਫਸਲ ਵੀ ਤਾਂ ਬਰਾਬਰ ਹੀ ਡੁੱਬੀ ਪਈ ਸਾਰੀ।
ਮਤਲਬ ਤੁਹਾਡਾ ਘਰ ਨਹੀਂ ਡੁੱਬਿਆ, ਤੁਹਾਡੀ ਫਸਲ ਡੁੱਬੀ ਹੈ।
ਨਹੀਂ ਨਹੀਂ ਘਰ ਵੀ ਡੁੱਬੇ ਪਏ ਨੇ ਜੀ।
ਘਰ ਵੀ ਡੁੱਬੇ, ਫਿਰ ਤੁਹਾਡਾ ਨਾਂ ਕਿਉਂ ਨਹੀਂ ਲਿਸਟ 'ਚ?
ਉੱਥੇ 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 ਮੀਡੀਆ ਜਾਂਦੀ ਨਹੀਂ ਜਿੱਥੇ ਸਾਡੇ ਢਾਣੀ ਹੈਗੀ ਉੱਥੇ ਮੀਡੀਆ ਜਾਂਦੀ ਨਹੀਂ।
ਕਿਉਂ ਨਹੀਂ ਜਾਂਦੇ? ਆ ਜਾਓ ਮਾਤਾ, ਅੱਗੇ ਆ ਜਾਓ, ਆ ਜਾਓ, ਅੱਗੇ ਆ ਜਾਓ, ਤੁਸੀਂ ਆਪਦੀ ਗੱਲ ਰੱਖੋ।
ਮੈਂ ਅੱਜ
ਨਾ ਟਾਣੀ ਰਾਸ਼ਨ ਪਹੁੰਚ ਰਿਹਾ ਨਾ ਟਾਣੀ ਸਾਡੇ ਰਾਸ਼ਨ ਜਾਂਦਾ ਪਿਆ ਰਾਸ਼ਨ ਕੀ ਟਾਣੀ ਨੂੰ ਨਾ ਸੜਕ ਜਾਂਦੀ ਵਾ ਵਾਟ ਉਹਦੇ ਚ ਪਾਣੀ
ਹਾਂ, ਅੱਗੇ ਆ ਜਾਓ, ਥੋੜਾ ਅੱਗੇ ਆਓ। ਹਾਂ। ਲੋਕ ਕਹਿੰਦੇ ਵੀ ਇਹਨਾਂ ਨੇ ਰਾਸ਼ਨ ਬਹੁਤ ਇਕੱਠਾ ਕਰ ਲਿਆ 6-6 ਮਹੀਨਿਆਂ ਦਾ ਕਹਿੰਦੇ ਇਕੱਠਾ ਕਰ ਲਿਆ।
ਉੱਥੇ ਨਾ ਹਾਂ ਕਰ ਲਿਆ ਉਹ ਪਾਰ ਹੋ ਰਿਹਾ ਪਾਰ
ਉਹ ਇਕੱਠਾ ਪਾਰ ਹੀ ਹੋ ਗਿਆ
ਹਾਂ।
ਅੱਜ ਤੇ ਨਹੀਂ ਉਹ ਤੇ ਬੇੜੀ ਆਂਦੀ ਬੇੜੀ ਤੇ ਉੱਤਰ ਜਾਂਦਾ ਸਰਪੰਚ ਪਾਰ ਪਾਰ ਤਾਂ ਲੈ ਜਾਂਦਾ ਤੇ ਪਿੱਛੇ ਦਾ ਫਰਜ਼ ਬਣਦਾ ਨਾ ਵਾ ਫਿਰ ਵੰਡਣਾ ਵੰਡਣਾ ਕਿ ਨਹੀਂ ਵੰਡਣਾ ਐਨੀ ਵਾਰ ਜਾਣਾ ਪੱਤਨ ਤੇ ਮਗਰ ਜਾਣਾ ਪਹੁੰਚੇ ਉਵੇਂ ਉੱਪਰ ਕਰਨੇ ਜੇ ਮਿਲਾ ਤੇ ਮਿਲਾ ਨਹੀਂ ਤੇ ਵਾਪਸ ਮੋੜਨਾ ਰਾਸ਼ਨ ਸਾਨੂੰ ਕਦੇ ਪਿੱਛੇ ਮਿਲਦਾ ਅੱਜ ਹੁਣ ਲੈ ਗਏ ਨੇ ਵੀਰ ਮੇਰੇ ਮੰਜੇ ਗਿੱਦੇ ਤੇ ਇੱਕ ਇੱਕ ਚਾਦਰ ਹਾਂ ਅੱਜ ਉਹਨਾਂ ਮਿਲੀ ਉਹਨਾਂ ਨੇ
ਹੂੰ। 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 ਤੁਹਾਨੂੰ ਨਹੀਂ ਮਿਲਿਆ ਨਹੀਂ ਕੁਛ? ਹੂੰ। ਮਿਲਿਆ?
ਉਹ ਮਿਲਿਆ ਨਹੀਂ
ਇਹ ਕਿਹਾ ਸਾਡੇ ਕਮਰੇ ਜਾ ਤੇ ਵੇਖ ਕੇ ਜਾਣ ਨੀਆਂ ਹਾਰੀ ਬਹਿ ਕੇ ਕੱਚੇ ਕਮਰੇ ਨੇ ਸਾਡਾ ਬਹੁਤ ਹੋ ਗਿਆ ਭਾਵੇਂ ਟਾਹਣੀ ਤੇ ਜਾ ਤੇ ਵੇਖ
ਹੂੰ। ਨੁਕਸਾਨ ਕਿੰਨਾ ਕੁ ਹੈ ਤੁਹਾਡਾ?
ਕੱਚੇ ਮਕਾਨ ਸਾਰੇ ਇੱਧਰ ਹੀ ਨੇ ਉਸ ਢਾਣੀ ਦੇ ਕੱਚੇ ਮਕਾਨ।
ਕੱਚੇ ਕਮਰੇ ਹਾਰੀ ਨੀਆਂ ਬਹਿ ਗਈਆਂ ਹਾਰੀ ਅੱਜ ਨੀਆਂ ਬਹਿ ਗਈਆਂ ਉਹ ਤੇ ਖਤਰਾ ਹੈ ਅਸੀਂ ਕਦੋਂ ਵੀ ਥੱਲੇ ਆ ਸਕਦੇ ਹੁਣ ਅਸੀਂ ਇਹ ਕੰਪ ਚ ਰਹੀਦਾ ਮੌਜਮ।
ਅੱਛਾ, ਕੈਂਪ 'ਚ ਰਹਿੰਦੇ ਹੋ ਤੁਸੀਂ ਤੇ ਫਿਰ ਸਵੇਰੇ ਆਪਦਾ ਘਰ ਦੇਖਣ ਜਾਂਦੇ ਹੋ?
ਹਾਂ ਕੰਪ ਚ ਰਹੀਦਾ ਸਾਡੇ ਹਾਂ ਕਰ ਦੇਖਣ ਜਦੋਂ ਸਾਡੇ ਪਾਰ ਦਾ ਪਿੰਡ ਵੀ ਦੇਖ ਲਓ
ਦੋ ਦੋ ਫੁੱਟ ਥੱਲੇ ਵੜ ਗਏ ਨਹੀਂ ਹੈ ਜੀ
ਹਾਂ।
ਕੰਪ ਸਾਡੇ ਬਣੇ ਵੇ ਸਕੂਲ ਚ
ਨਾ ਨਾ, ਦਿਖਾਉਣ ਦੀ ਲੋੜ ਨਹੀਂ, ਆਇਡੈਂਟੀਟੀ ਨਹੀਂ ਦਿਖਾਉਣੀ ਇਹਨਾਂ ਦੀ ਆਪਾਂ। ਮੈਂ ਸਿਰਫ ਪੜ੍ਹ ਰਿਹਾ ਕਿ ਮੋਹਰ ਖੀਵਾ ਮੌਜ਼ਮ ਫਾਜ਼ਿਲਕਾ।
ਹਾਂਜੀ ਪਾਰ ਇਹ ਹਰ ਪਾਰ ਦੇ ਪਿੰਡ ਦੇ ਅਸੀਂ ਪਾਰ ਹੋਏ ਰਹਿੰਦੇ ਹਾਂ। ਪਾਰ ਤੋਂ ਅਸੀਂ ਉਰਾਂ ਆਏ ਵੇ ਆ।
ਤੁਹਾਡੀ ਪੈਲੀ ਦਾ ਕਿੰਨਾ ਕੁ ਨੁਕਸਾਨ ਹੈ?
ਸਾਡੀ ਪੈਲੀ ਤਾਂ ਬਚੀ ਨਹੀਂ ਕੁਛ ਨਹੀਂ ਬਚਿਆ ਕੁਛ ਨਹੀਂ
ਕੁਝ ਵੀ ਨਹੀਂ ਬਚਿਆ। ਕਿੰਨੀ ਕਿੰਨੀ ਫਸਲ ਬੀਜੀ, ਕਿੰਨੀ ਪੈਲੀ ਸੀ?
ਮੇਰੇ ਕੋਲ ਢਾਈ ਕਿੱਲੇ ਸੀ
2.5 ਕਿੱਲੇ ਸੀਗੀ। ਇਦੋਂ ਇਲਾਵਾ ਵੀ ਕੰਮ ਕਰਦੇ ਹੋ ਕਿ ਤੁਹਾਡਾ ਕੋਈ ਦਿਹਾੜੀ ਵੀ ਲਾਉਣੇ ਹੋ ਜਾਂ ਕੰਮ ਕਰਦੇ ਹੋ?
ਮੈਂ ਤਾਂ ਟੈਂਕੀ ਤੇ ਸਪਰੇਅ ਵੀ ਕਰਦਾ ਸਾਰਾ ਕੁਝ ਕਰਦਾ ਜਿਹੜੀ ਮਿਹਨਤ ਮਿਲਦੀ ਮੈਂ ਇਲੈਕਟ੍ਰੀਸ਼ੀਅਨ ਵੀ ਹੈਗਾ ਮੈਂ ਉਹ ਵੀ ਪਹਿਲਾਂ ਵਾਟਰ ਦਾ ਵੀ ਕੰਮ ਕਰਦਾ ਸੀਗਾ ਤੇ ਲਾਈਟਾਂ ਦਾ ਕੰਮ ਕਰਦੇ ਸੀ
ਹਾਂ। ਬਾਰਡਰ ਦਾ ਕੀ ਕੰਮ ਕਰਦੇ ਸੀ?
ਪਾਲੋ।
ਬਾਰਡਰ ਤੇ।
ਹਾਂਜੀ।
ਤੇ ਕਿੰਨੇ ਤੁਹਾਡੇ ਨਾਲ ਹੋਰ ਕਿੰਨੇ ਪਰਿਵਾਰ ਹੈ ਜਿਨ੍ਹਾਂ ਨੂੰ ਰਾਸ਼ਨ ਨਹੀਂ ਮਿਲਿਆ?
ਰਾਸ਼ਨ ਕਿਵੇਂ ਮਤਲਬ ਮਾੜਾ ਮੋਟਾ ਕਿਵੇਂ ਅਸੀਂ ਚੜੇ ਹੀ ਮਗਰ ਤੇ ਮਿਲ
360 ਘਰ ਦੱਸੇ ਤੁਹਾਨੂੰ
ਹਾਂ ਕਿਸੇ ਨੂੰ ਹੀ ਨਹੀਂ ਮਿਲੀ ਜਾਂਦਾ 360 ਚ।
ਜਾ ਤੇ ਮਿਲ ਜਾ ਨਹੀਂ ਪਿੱਛੇ
ਨਹੀਂ, ਤਿੰਨ ਸੌ- ਉਹ ਜਿਹੜੇ ਅਹ, ਬਾਕੀ ਆਉਂਦੇ ਆ ਜਿਹੜੇ ਵਿਚਾਰੇ ਤਰਸ ਖਾ ਜਾਂਦੇ ਵੀ ਇਹਨਾਂ ਦੀ ਫਸਲ ਡੁੱਬੀ ਵੀ, ਉਹ ਦੇ ਜਾਂਦੇ ਆ।
ਹੂੰ ਹੂੰ
ਅੱਛਾ ਜਿਹੜੇ ਕਈ ਬੰਦੇ ਇਹੋ ਜਿਹੇ
ਇਹਨਾਂ ਨੂੰ ਪਤਾ ਲੱਗਦਾ ਉਹ ਦੇ ਜਾਂਦੇ ਆ, ਕਿਵੇਂ
ਹੁਣ ਤੁਹਾਨੂੰ
ਜਿਨ੍ਹਾਂ ਲਿਖੇ
ਸਾਨੂੰ ਪਤਾ ਲੱਗ ਸਾਨੂੰ ਹੋਰ ਚੀਜ਼ ਦੀ ਲੋੜ ਨਹੀਂ ਗੀ ਵੀਰ ਮੇਰਾ।
ਕਿਹੜੀ ਚੀਜ਼ ਦੀ ਲੋੜ ਹੈ ਇਹ ਦੱਸੋ। ਹਾਂ।
ਇਹਦਾ ਤਾਂ ਘਰ ਵਾਲੇ ਮੁੱਕਿਆ ਵਾ ਇਹਦੀ ਏਡੀ ਦੋ ਗੁੱਡੀਆਂ ਨੇ।
ਹੂੰ।
ਇਹਦਾ ਕਮਰਾ ਵੀ ਨਹੀਂ ਆ ਬਹਿ ਗਈਆਂ। ਮੇਰਾ ਘਰ ਵਾਲਾ ਨਸ਼ੇ ਕਰਦਾ ਮੇਰੇ ਦੋ ਬੱਚੇ ਐ ਮੇਰੇ ਕਮਰੇ ਦੋ ਹਜ਼ਾਰ ਦੇਖੇ ਜਾਵਣ ਉਹਦੇ ਦੋਨਾਂ ਦੇ ਨੀਆਂ ਬਹਿ ਗਈਆਂ ਮੇਰਾ ਹਮਾ ਹਾਂਜੀ ਮੇਰਾ ਹਮਾਨ ਹਰ ਬਾਹਰ ਪਿਆ ਹੈ, ਉੱਤੇ ਤੰਬੂ ਹੁਣ ਅੱਜ ਪਾਏ ਠੀਕ ਹੈ ਕੰਮ ਕਰ ਕਰਦਾ ਪਰ ਆਪ ਦਾ ਕਰਦਾ ਆਦਾ ਪੇਟ ਢਿੱਡ
ਹੂੰ। ਘਰ ਵਾਲਾ ਨਸ਼ੇ ਕਰਦਾ? ਹੂੰ। ਤੇ ਉਹ ਕੰਮ ਕਾਰ ਵੀ ਨਹੀਂ ਕਰਦਾ ਉਹ?
ਆਪਦਾ ਪੇਟ ਪੂਰਾ ਕਰਦਾ ਜੀ।
ਭਰਦਾ ਤੇ ਸਾਨੂੰ ਹਾਂਜੀ ਅਸੀਂ ਤਾਂ ਇਹ ਬੇਨਤੀ ਕਰਦੇ ਆ
ਤੇ ਨਸ਼ਾ ਕਰ ਲੈਂਦਾ ਹੈ। ਤੇ ਇਹ ਇਹ ਇੱਥੇ ਜਿੰਨੇ ਆਲੇ ਦੁਆਲੇ ਨਸ਼ਾ ਬਹੁਤ ਜ਼ਿਆਦਾ ਤੁਹਾਡੇ ਇਲਾਕੇ 'ਚ ਹੂੰ
ਹਾਂ ਬਹੁਤ ਹੈਗਾ। ਅਸੀਂ ਤਾਂ ਇਹ ਬੇਨਤੀ ਕਰਦੇ ਸਾਨੂੰ ਕੋਈ ਰੁਪਈਏ ਨਾ ਦੇਵਣ ਕੋਈ ਖਾਤੇ ਚ ਨਾ ਪਾਣ ਕੋਈ ਕੁਛ ਨਹੀਂ। ਸਾਨੂੰ ਬਸ ਕਮਰੇ ਖੜੇ ਕੀਤੇ ਜਾਣ ਸਾਨੂੰ ਪਵਾ ਦੇਣ ਕਮਰੇ ਵਸ ਵਾਲੇ ਨਹੀਂ ਹੈਗਾ ਹਾਂ ਸਾਨੂੰ ਅਖੀਰ ਕਮਰਾ ਚਾਹੀਦਾ ਕਮਰਾ
ਤੁਹਾਨੂੰ ਕੋਈ ਪੈਸੇ ਦਾ ਲਾਲਚ ਨਹੀਂ ਵੀ ਤੁਹਾਡੇ ਖਾਤੇ 'ਚ ਕੋਈ ਪੈਸਾ ਦੇਣ ਹੂੰ
ਸਾਨੂੰ ਕਮਰੇ ਮਿਲ ਜਾਂਦੇ ਦੂਜੇ
ਸਾਨੂੰ ਰਹੀ ਟਾਈਮ ਬਣਾ ਦੇਵਣ ਸਾਡੇ ਵਾ ਹੋ ਜਾਵੇ ਜੋੜੀ ਲਾ ਦੇਣ ਹਰ ਪਲਸਤਰ ਕੀਤਾ ਜਾਵੇ ਬਾਲੜ ਛੱਤ ਹਰ ਕੱਚੀ ਹੈਗੀ ਕੱਚੇ ਕਮਰੇ ਨੇ
ਲੈਂਟਰ ਪਾਇਆ ਕਿ ਬਾਲਿਆਂ ਵਾਲੀ ਛੱਤ ਹੈ?
ਕੱਚੇ ਕਮਰੇ ਨੇ ਜੀ
ਕੱਚੇ ਕਮਰੇ ਜਮਾ।
ਹਾਂਜੀ ਇੱਕ 2011 ਵਾਲਾ ਸਾਡਾ ਕਮਰਾ ਆਇਆ ਸੀ ਉਹ ਵੀ ਕੋਣ ਚਕਾਇਆ ਇੱਕ ਪਿਛਲਾ ਹਾੜ
ਹੂੰ
11 ਲਿਸਟ ਬੰਦ ਕਰਤੀ ਜੀ ਸਰ।
ਆਇਆ ਸੀ ਪਿਛਲੇ ਹਾੜਾਂ ਵਿੱਚ ਆਇਆ ਸੀ ਕਮਰਾ ਸਾਡਾ ਉਹ ਵੀ ਕੋਣ ਮਿਲਿਆ। ਅਸੀਂ ਹੋਣਾ ਨਹੀਂ ਐਮਲ ਸਾਹਿਬ ਉਹਦੇ ਕੋਲ ਦੋ ਵਾਰੀ ਮੈਨੂੰ ਮੇਰੀ ਗੁੱਡੀ ਆ ਗਈ ਮੇਰੇ ਜਵਾਨ।
ਹੂੰ
ਅਸੀਂ ਦੋ ਵਾਰੀ ਤੇ ਰੋ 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 ਤੇ ਉਹਦੇ ਕੋਲ ਦੋ ਵਾਰ ਮੈਂ ਪੇਸ਼ ਹੋਈ ਸੀ ਪਰ ਐਮਲ ਹੋਣੇ ਦੇ ਕੋਲ।
ਕਿਹਦੇ ਕੋਲ? ਹਾਂ।
ਉਹਨੇ ਮੇਰੀ ਜੇਰੀ ਨੂੰ ਮਦਦ ਕਰੀ ਜੇਰੀ ਵੀ ਮੈਂ ਤੇ ਘਰ ਵਾਲਾ ਬਸ ਦੱਸਿਆ ਮੈਂ ਕਿ ਮੇਰੇ ਘਰ ਵਾਲਾ ਨਸ਼ੇ ਕਰਦਾ ਮੇਰੇ ਹੇਰ ਤੇ ਕਿ ਮੈਂ ਕਮਾਵਾਂ ਨਾ ਕਮਾਵਾਂ ਉਹ ਕਦੇ ਪਿੱਛੇ ਮਾਰਦਾ ਜਾਂ ਦਾਣੇ ਦੂਣੇ ਵੇਚ ਦਿੰਦਾ ਕੋਈ ਚੀਜ਼ ਕਰੇ ਮੈਂ ਰੱਖਦੀ ਨਾ ਜਮੇ ਨੀ ਮੈਂ ਜਵਾਕਾਂ ਨੂੰ ਪੜਾਈ ਜਾਂਦੀ ਆ।
ਹੂੰ ਮਾਰਦਾ ਕੁੱਟਦਾ ਤਾਂ ਨਹੀਂ? ਹੂੰ ਤੇ ਜਵਾਕਾਂ ਦੀ ਵੀ ਕੋਈ ਫਿਕਰ ਨਹੀਂ ਉਹਨੂੰ? ਸਕੂਲ ਜਾਂਦੇ ਆ?
ਹਾਂ ਜਾਂਦੇ ਆ ਆ ਕੁੜੀ ਆ ਜਾਂਦੀ 11ਵੀਂ ਪੜ੍ਹਦੀ ਚ
ਗੁੱਡੀ ਜਾਂਦੀ ਹੈ ਸਕੂਲ? ਤੇ ਹੁਣ ਉਹਨਾਂ ਦੇ ਕੱਪੜੇ ਲੀੜੇ ਕਿਤਾਬਾਂ ਉਹ ਵੀ ਸਾਰਾ ਪਾਣੀ 'ਚ ਨੁਕਸਾਨ ਹੋ ਗਿਆ?
ਉਹ ਉਹ ਹੋ ਗਿਆ ਹੱਬ ਹੋ ਗਿਆ। ਹੁਣ ਛੁੱਟੀਆਂ ਕੀਤੀ ਬੜੇ ਨੂੰ ਬੱਚੇ ਹੁਣ ਮੈਂ ਹਰਾਂ ਨੂੰ ਕਿਹਾ ਉਹ ਮੇਰੀ ਮਾੜੀ ਜਿਹੀ ਮਦਦ ਕਰ ਦਿੰਦੇ ਫੀਸ ਮਾੜੀ ਮੋਟੀ ਘੱਟ ਕਰ ਦਿੰਦੇ ਆ।
ਹੂੰ।
ਤੇ ਘਰ ਦੀ ਮਜਬੂਰੀ ਮੈਂ ਦੱਸਾਂ ਕਰ ਫਰਿੱਜ ਹੈਗਾ ਉਹ ਹੁਣ ਮੈਂ ਬਾਹਰ ਕੱਢ ਆਈ, ਉਹ ਖਤਰਾ ਹੀ ਕਮਰਾ ਡਿੱਗ ਪਈ ਤੇ ਸਵੇਰੇ ਡਿੱਗ ਪਵੇ ਰਾਤ ਨੂੰ ਡਿੱਗ ਪਵੇ ਕੱਲ ਡਿੱਗ ਕੱਢ ਜੰਨੀ ਆ ਹਰ ਬਹਿ ਗਏ ਪਿੱਛੋਂ।
ਫਰਿੱਜ ਫਰੁੱਜ ਹੈਗਾ ਤੁਹਾਡੇ ਕੋਲ? ਅੱਛਾ ਡਿੱਗਣ ਵਾਲਾ ਹੈ।
ਅਸੀਂ ਤੇ ਇਹ ਬਾਜੀ ਕਹਿੰਦੇ ਹਾਂ ਉਹ ਵਾਲਾ ਗਿਆ।
ਵਾਸ਼ਿੰਗ ਮਸ਼ੀਨ ਹੋਰ ਕੁਝ ਹੈਗਾ? ਸਮਾਨ ਹੈਗਾ ਤੁਹਾਡੇ ਕੋਲ?
ਹਾਂ ਮੰਮੀ ਦਾ ਹਾਂ ਮੰਮੀ ਮੇਰੇ ਦਿੱਤੇ ਆ।
ਝੂਠ ਨਹੀਂ ਬੋਲਦੇ ਮਤਲਬ ਤੁਸੀਂ?
ਆਪਾਂ ਕੋਈ ਝੂਠ ਬੋਲੇ
ਝੂਠ ਬੋਲਣਾ
ਹਾਂ
ਅਸੀਂ ਤੇ ਇਹ ਕਹਿੰਦੇ ਹਰ ਕਰੇ ਕਮਰੇ 'ਚ ਇਹ ਕੀਤੇ ਜਾਂ ਸਮਾਨ 'ਚ ਇਹ ਕੀ ਕੀਤਾ ਜਾਵੇ
ਸਿੱਖਿਆ ਹੀ ਨਹੀਂ ਅਸੀਂ ਝੂਠ ਬੋਲਣਾ ਸਿੱਖਦੇ ਹੀ ਨਹੀਂ।
ਹੂੰ।
ਅਸੀਂ ਕੋਈ ਝੂਠ ਬੋਲੀਏ ਪਰ ਮੇਰੇ ਮੰਮੀ ਨੇ ਮਦਦ ਮੇਰੇ ਕਰੀ ਕਿ ਫਰਿੱਜ ਲੈਤੀ ਮਸ਼ੀਨ ਲੈਤੀ ਮਾੜਾ ਮਾੜਾ ਸਮਾਨ ਦੇਤਾ।
ਹੂੰ ਪੇਕਾ ਪਿੰਡ ਕਿਹੜਾ?
ਪੇਕੇ ਪਿੰਡ ਹੈਦੂ ਕਿਆ।
ਹੈਦੂ ਕਿਆ?
ਹਾਂਜੀ ਗੁਰਦੁਆਰਾ ਸਾਹਮਣੇ ਘਰ ਹੈ।
ਭੈਣੇ ਆ ਤੁਸੀਂ ਵੀ ਆਓ ਇੱਧਰ ਆਓ। ਤੁਹਾਡੀ ਤੁਹਾਡੀ ਕੀ ਮੁਸੀਬਤ ਹੈ ਦੱਸੋ।
ਵੀਰੇ ਮੈਂ ਤੇ ਕਹਿਣਾ ਚਾਹੁੰਦੀ ਹਾਂ ਵੀ ਮੰਨ ਲਓ ਵੀ ਮੇਰੇ ਬੱਚੇ ਛੋਟੇ ਹੈਗੇ ਨੇ ਕੋਈ ਥਾਂ ਮਕਾਨ ਮੈਨੂੰ ਮਿਲ ਜਾਏ।
ਸਾਨੂੰ ਬਣਾ ਦੇ ਦਿੱਤੇ ਜਾਵੇ ਅਸੀਂ
ਮਕਾਨ ਮਿਲ ਜਾਵੇ ਮੈਨੂੰ ਮੇਰੇ
ਹੂੰ
ਰੁਪਈਏ ਕੁਛ ਨਹੀਂ ਲੈਂਦੇ
ਛੋਟੀਆਂ ਬੱਚੀਆਂ ਨੇ ਮੇਰੇ ਸਿਰ ਅਸੀਂ ਮੁਆਰਜਮ ਸ਼ੇਰ 'ਚ ਹੀ ਰਵੀ ਗਏ ਸੀ ਅੱਗੇ ਤਾਂ ਹੁਣ ਤਾਂ
ਤੇ ਰਹਿੰਦੇ ਹੁਣ ਕਿੱਥੇ ਰਹਿੰਦੇ ਹੋ ਤੁਸੀਂ?
ਹੁਣ ਤਾਂ ਸਕੂਲ ਚ ਰਹਿੰਦੇ ਕੰਪ ਬਣੇ।
ਸਕੂਲ ਵਿੱਚ ਰਵੀ ਗਏ।
ਸਕੂਲ 'ਚ ਕੈਂਪ 'ਚ ਰਹਿੰਦੇ ਹੋ?
ਆ ਕੋਲ
ਹਾਂਜੀ।
ਨਹੀਂ ਤੁਹਾਡਾ ਘਰ ਕਿੱਥੇ ਹੈ? ਹੁਣ ਵੀ ਅਜੇ ਪਾਣੀ ਹੈਗਾ ਜਿੱਥੇ ਤੁਹਾਡਾ ਘਰ ਹੈ?
ਰੇਤੇ ਵਾਲੀ ਟਾਹਣੀ ਦੇ ਵਿੱਚ ਰੇਤੇ ਵਾਲੀ ਟਾਹਣੀ ਦੇ ਵਿੱਚ ਰਹੀ ਗਏ।
ਹਾਂ ਰੇਤੇ ਟਾਣੀ
ਪਾਣੀ ਹੈਗਾ ਸਰ
ਅੱਛਾ।
ਹਾਂਜੀ ਸਾਰੇ
ਉੱਥੇ ਕੋਈ ਨਹੀਂ ਜਾਂਦਾ
ਤੇ ਉੱਥੇ
ਸਾਡਾ
ਨਾ ਉੱਥੇ ਪਾਣੀ 'ਚ
ਬੇੜੀ ਜਾਂਦੀ ਹੈ ਕਿਵੇਂ ਜਾਂਦੇ ਹੋ ਫਿਰ?
ਸਾਡੇ ਮਕਾਨਾਂ ਦੇ ਮਗਰ ਪਾਣੀ ਲੱਗਿਆ ਹੋਇਆ ਸਾਰਾ।
ਲੈਂਟਰ ਪਾਣੀ ਲੰਘ ਹਾਂਜੀ ਹਾਂ ਆ ਲੰਘ ਤੇ ਜਾਈਦਾ
ਅਜੇ ਵੀ ਇੰਨਾ ਇੰਨਾ ਪਾਣੀ ਖੜਾ ਹੈ ਤੁਹਾਡੇ ਮਕਾਨਾਂ 'ਚ।
ਮੀਡੀਆ ਜਾ ਸਕਦੀ ਸੀ ਲੇਕਿਨ ਮੈਂ
ਹਾਂ।
ਪੱਤਰਕਾਰ ਕੋਈ ਮਰਜ਼ੀ ਜਾ ਸਕਦਾ
ਮੀਡੀਆ ਨਾਲ ਰਿਕੁਐਸਟ ਕੀਤੀ ਸੀ।
ਹਾਂ।
ਉਹ ਕਹਿੰਦੇ ਅਹ, ਸਰਪੰਚ ਸਾਹਿਬ ਕਹਿੰਦਾ ਇੱਧਰ ਆਓ। ਅੱਛਾ ਆਂਹਦਾ ਸਾਨੂੰ ਸਾਰੇ ਪਾਸੇ ਖਿੱਚੀ ਜਾਂਦੇ ਹੋ।
ਹੂੰ।
ਕਹਿੰਦਾ ਅਸੀਂ ਆਈਏ ਕਿੱਧਰ ਨੂੰ? ਮੈਂ ਵੀ ਚਲੋ ਤੁਹਾਨੂੰ ਖਿੱਚਦਾ ਉਧਰ ਨੂੰ ਤੇ ਤੁਹਾਨੂੰ ਇਹ ਵੀ ਪਤਾ ਉਧਰ 35 40 ਘਰ ਉੱਥੇ ਵੀ ਹੈ।
ਹੂੰ। ਅੱਜ ਮੋਦੀ ਸਾਹਿਬ 1600 ਕਰੋੜ ਦੇ ਗਏ ਪਤਾ ਤੁਹਾਨੂੰ?
ਆ ਪਤਾ ਉੱਥੇ ਬਣੀ ਸਾਡੀ ਵੀਡੀਓ ਉਹਨਾਂ ਕਿਹਾ ਉਹਨਾਂ
ਨਹੀਂ ਸਾਨੂੰ ਅਜੇ ਕੋਈ ਗੱਲ ਅਸੀਂ ਤਾਂ
ਹੈ?
ਦੇ ਆਏ
ਤੁਹਾਨੂੰ ਨਹੀਂ ਪਤਾ ਲੱਗਿਆ?
ਅਸੀਂ ਛੋਟੇ ਲੈਵਲ ਵਾਲੇ ਬੰਦੇ ਹੈਗੇ ਆ ਸਾਨੂੰ ਕੀ ਪਤਾ ਲੱਗ
ਸਾਨੂੰ ਇਹ ਨੀ ਪਤਾ ਲੱਗ ਉਹਨਾਂ ਦੇ ਮਤਲਬ ਉਹ ਆਏ ਸੀ ਉੱਥੇ ਉਹਨਾਂ ਸਾਡੀ ਵੀਡੀਓ ਬਣਵਾਈ ਕਿ ਤੁਸੀਂ ਬੋਲੋ।
ਕੌਣ?
ਉਹਨਾਂ ਦੇ ਮੋਦੀ ਸਾਹਿਬ ਦੇ ਕਿਹੜੇ ਹੁੰਦੇ ਆ ਨਾ ਮਤਲਬ ਉਹਨਾਂ ਨੇ ਕਿਹਾ ਤੁਸੀਂ ਕਹੋ ਕਮਰੇ ਵਾਸਤੇ ਸਾਡੀ ਮਦਦ ਕੀਤੀ ਜਾਵੇ ਸਿੱਧਾ ਖਾਦੇ ਖਾਤੇ 'ਚ ਪਾਏ ਜਾਵਣ।
ਕੀ ਕਹਿੰਦੇ ਉਹ? ਹੂੰ।
ਤੇ ਮਤਲਬ ਕੋਈ ਅ- ਕਿਹੜੇ ਅੱਗੇ ਵੈਸੇ ਪੈਂਦੇ ਕੋਈ ਅੱਗੋਂ ਕੋਈ ਖਾ ਲੈਂਦੇ ਕਹਿੰਦੇ ਵੀਹ ਹਜ਼ਾਰ ਦਿਓ ਦਸ ਹਜ਼ਾਰ ਦਿਓ ਅਸੀਂ ਗਰੀਬ ਘਰ ਕਿੱਥੋਂ ਦੇਈਏ? ਤੇ ਨਾ ਸਾਡੇ ਕਮਰੇ 'ਚ ਕਾ ਦੇ।
ਤੇ ਵੀਡੀਓ ਕੌਣ ਬਣਾ ਕੇ ਲੈ ਗਿਆ?
ਉਹ ਨਾ ਮੋਦੀ ਵਾਲੇ ਕੀ ਹੁੰਦੇ ਨੇ ਉਹਨਾਂ ਪਾਰਟੀ ਵੱਲੋਂ। ਪਤਾ ਨਹੀਂ ਆਏ ਸੀ ਉਹ ਕੈਮਰਾ ਐਵੇਂ ਤਾਂ ਨਹੀਂ
ਉਹ ਆਮ ਬਣਾਈ
ਹੂੰ।
ਬਣਿਆ ਵਾ
ਆਮ ਬਣਾਈ ਹੋਣੀ।
ਤੇ ਤੁਹਾਨੂੰ ਕੀ ਕਿਹਾ ਵੀ ਵੀਡੀਓ ਬਣਾ ਦਿਓ?
ਉਹਨਾਂ ਇਹ ਕਿਹਾ ਵੀ ਤੁਸੀਂ ਬੋਲੋ ਕਿਵੇਂ ਤੁਸੀਂ ਕਹਿ ਰਹੇ ਨਾ ਇਸ ਤਰ੍ਹਾਂ ਬੋਲੋ ਇਸ ਤਰ੍ਹਾਂ ਹੀ ਬੋਲੇ ਕਮਰੇ ਵਾਸਤੇ।
ਹਾਂ। ਪਰ ਅਸੀਂ ਤੁਹਾਨੂੰ ਕੋਈ ਸਿਖਾਇਆ ਥੋੜੀ ਵੀ ਆਹ ਬੋਲੋ ਉਹ ਕੀ ਸਿਖਾ ਕੇ ਗਏ?
ਨਾ ਨਾ ਆਏ ਉਹਨਾਂ ਕੁਛ ਨਹੀਂ ਉਹਨੇ ਇਹ ਕਿਹਾ ਤੁਹਾਡੇ ਘਰ ਵਿੱਚ ਕੀ ਜ਼ਰੂਰਤ ਹੈ ਤੁਹਾਨੂੰ ਕਿਸ ਚੀਜ਼ ਦੀ ਆ ਆ ਬੋਲੇ ਹਰ ਕੱਚੇ ਕਮਰੇ ਨੇ ਚੈੱਕ ਕੀਤੇ ਜਾਣ ਇੱਕ 2011 ਵਾਲਾ ਕਮਰਾ ਆਇਆ ਇੱਕ ਪਿਛਲੇ
ਮੈਂ ਤਾਂ ਇਹ ਪੁੱਛੀ ਜਾਂਦਾ। ਹਾਂ, ਫੇਰ ਠੀਕ ਹੈ। ਹੂੰ।
ਉਹ ਨਜਾਇਜ਼ ਅਸੀਂ ਕੰਮ ਨਹੀਂ ਕਰਾ ਰਹੇ
ਅੜਾਂ ਵਿੱਚ ਆਇਆ ਉਹ ਵੀ ਆਇਆ ਹਰ ਦੋ ਕਮਰੇ ਆਏ ਨੇ ਹਰ ਕਿਸੇ ਨੇ ਮਦਦ ਕਰੀ ਕੋਈ ਐਂਬੂਲੈਂਸ ਨੇ ਨੀ ਮਦਦ ਕਰੀ
ਹੂੰ। ਨੰਬਰ ਹੈਗਾ ਤੁਹਾਡਾ ਕੋਈ? ਨੰਬਰ ਬੋਲ ਦਿਓ ਜੇ ਕੋਈ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ।
ਕਰਦਾ ਹੈਗਾ ਛੋਟਾ ਪਰ ਰੇਂਜ ਨਹੀਂ ਆਂਦੀ ਸਾਡੇ ਬਾਰਡਰ ਤੇ।
ਨੰਬਰ ਬੋਲ ਦਿੰਦੇ ਬੋਲ
ਰੇਂਜ ਹੀ ਨਹੀਂ ਆਉਂਦੀ।
ਹਾਂ ਘੱਟ ਹੀ ਆਂਦੀ ਬਾਰਡਰ ਤੇ ਜੰਮਾ ਵੀ।
ਦਿੰਦੇ
ਫਿਰ ਕਿਵੇਂ ਤੁਹਾਨੂੰ ਕੋਈ ਸੰਪਰਕ ਕਰਨਾ ਕਿਵੇਂ ਕਰੂਗਾ ਕੋਈ?
88
ਤਾਰ ਕੱਢ ਤਾਂ ਹੈਗੇ ਆ।
ਨੰਬਰ ਫਿਰ ਵੀ ਬੋਲ ਦਿਓ।
ਨਹੀਂ ਨਹੀਂ ਮੈਂ ਬੋਲ 88 88 700 ਬਾਈ
ਹਾਂ। ਹਾਂ। ਹੂੰ।
ਕੋਨੂੰ ਕਿਤੇ ਸਾਨੂੰ ਹੱਥ
55 637
ਠੀਕ ਹੈ। ਤੇ ਤੁਹਾਡਾ ਪਿੰਡ ਜੇ ਤੁਹਾਨੂੰ ਸੰਪਰਕ ਕਰਨਾ ਤੁਸੀਂ ਹੁਣ ਰਹੀ ਜਾਂਦੇ ਹੋ ਸਕੂਲ 'ਚ।
ਹਾਂਜੀ ਉੱਥੇ ਰਹੀ ਜਾ ਛੱਲੋ ਬਾਈ।
ਨਾਂ ਕੀ ਹੈ ਤੁਹਾਡਾ? ਠੀਕ ਹੈ।
ਕਰਨਾ ਹੁਣ ਇੱਧਰ ਰੇਤੇ ਟਾਣੀ ਕਿੰਨਾ ਆਣਾ ਰੇਤੇ ਟਾਣੀ ਮੈਂ ਹੀ ਤੇ ਬਾਜੀ ਕਹਿੰਨੇ ਹਰ ਕਮਰੇ ਚੈੱਕ ਕੀਤੇ ਜਾ।
ਸਾਡੇ
ਠੀਕ ਹੈ।
ਅਸੀਂ ਇਹ ਵੀ ਨਹੀਂ ਕਹਿੰਨੇ
ਸਾਡੇ ਕਮਰੇ ਜਿੰਨੇ ਵੀ ਪਏ ਨੇ ਸਰ
ਹੂੰ।
ਅਸੀਂ ਇਹ ਨਹੀਂ ਕਹਿੰਨੇ ਸਾਡੇ ਰੁਪਈਏ ਚਾਹੀਦੇ ਨੇ
ਸਿਰਫ ਇਹ ਇੱਕ ਰਿਕੁਐਸਟ ਹੈ ਜਿੰਨੇ ਵੀ ਸਾਡੇ ਕਮਰੇ ਪਏ ਨੇ ਜਿੰਨਾ ਇਹਨਾਂ ਦੇ ਪਏ ਨੇ ਉਹ ਇੱਕ ਦੋ ਮੇਰੇ ਪਏ ਨੇ ਇਸ ਤਰ੍ਹਾਂ ਵੀ ਜਾਣੀ ਕਿ ਘੱਟ ਤੋਂ ਘੱਟ 10 12 ਕਮਰੇ ਨੇ ਜ਼ਿਆਦੇ ਨਹੀਂ ਹੈਗੇ।
ਹੂੰ। ਹੂੰ। ਤੁਹਾਡੇ ਵਰਗੇ ਕਿੰਨੇ ਪਰਿਵਾਰ ਹੋਣਗੇ ਜਿਨ੍ਹਾਂ ਦਾ ਨੁਕਸਾਨ ਹੋਇਆ?
ਅੱਛਾ
160
ਉਹ ਨੁਕਸਾਨ ਤਾਂ ਸਾਰਿਆਂ ਦਾ ਹੋਇਆ ਬਾਕੀ ਕੱਚੇ ਕਮਰੇ ਸਾਡੇ ਇਹ ਹੀ ਨੇ ਪੰਜ ਸੱਤ ਕਮਰੇ ਨੇ ਕੱਚੇ ਕਮਰੇ।
ਠੀਕ ਹੈ।
ਜਿਹੜੀ ਜ- ਦੂਜਾ ਟਾਈਮ
ਤਾਂ ਆਹ ਦੇਖੋ ਕਿ ਸੇਵਾ ਜੀ ਜੀ ਜੀ।
ਅਸੀਂ ਤੇ ਇਹ ਕਹਿੰਨੇ ਕਿ ਆਂਦਾ ਮੇਰਾ ਕਮਰਾ ਹੁਣ ਬਣਾ ਕੇ ਦੇ ਦੇਣ ਮਿਸਤਰੀ ਲਿਆਉਣ ਆ ਪੈਸੇ ਨਹੀਂ ਚਾਹੀਦੇ
ਬਣਾ ਕੇ ਦੇ ਦੇਣ ਪੈਸੇ ਨਹੀਂ ਚਾਹੀਦੇ। ਬਣ
ਉਹਦੀ ਛੋਟੇ
ਸਾਨੂੰ ਬਸ ਹਾਂ
ਜੂਗਾ ਮਾਤਾ ਕੋਈ ਗੱਲ ਨਹੀਂ।
ਉਹਦੇ ਛੋਟੇ ਛੋਟੇ ਬੱਚੇ ਨੇ ਉਹਦੀ ਕੋਈ
ਹਾਂ।
ਅਸੀਂ ਇਹ ਨਹੀਂ ਕਹਿੰਦੇ ਸਾਡੇ ਪੈਸੇ ਚਾਹੀਦੇ
ਹੈਲਪ ਹੀ ਨਹੀਂ ਕਰਨਾ
ਤੁਸੀਂ ਮੈਨੂੰ ਆਪਦਾ ਆਧਾਰ ਕਾਰਡ ਦਾ ਉਹ ਦੇ ਦਿਓ ਫੋਟੋ ਉਸ ਤੋਂ ਬਾਅਦ ਮੈਂ ਬਾਅਦ ਦੇ ਵਿੱਚ ਤੁਹਾਡੇ ਨਾਲ ਗੱਲ ਕਰ ਲੂੰਗਾ ਆਪਾਂ ਕਿਸੇ ਨਾ ਕਿਸੇ ਨੂੰ ਕਹਿ ਦਿਆਂਗੇ ਕੋਈ ਜਦੋਂ ਪਾਣੀ ਨੀਵਾਂ ਹੋ ਗਿਆ ਉਦੋਂ ਬਣਵਾ ਲਾਂਗੇ।
ਨੇ
ਅਜੇ ਪਾਣੀ ਉੱਚਾ ਹੈ।
ਹਾਂ ਅਸੀਂ ਤੇ ਇਹ ਕਹਿੰਦੇ ਸਾਡੇ ਦੋਨੇ ਕਰਾਂਦਾ ਘਰ ਲੋਨ ਮੁੱਕੇ ਡੇਢ ਮਹੀਨਾ ਨਹੀਂ ਹੋਇਆ।
ਹੂੰ। ਕੀ ਹੋ ਗਿਆ ਸੀ ਉਹਨੂੰ ਘਰ ਵਾਲੇ ਨੂੰ?
ਉਹਨੂੰ ਵੀਰੇ ਮਿਹਨਤ ਕਰਨ ਗਿਆ ਸੀ ਝੋਨਾ ਲਾਉਣ ਉੱਥੇ ਟ੍ਰੇਨ ਵੱਜੀ ਸੀ ਉਹਨੂੰ ਪਤਾ ਨਹੀਂ ਲੱਗਿਆ ਸੀ ਬਾਥਰੂਮ ਕਰਨ ਚਲਾ ਗਿਆ ਸੀ।
ਕਿੰਨੀ ਉਮਰ ਸੀ?
ਉਹਦੀ 30 ਸਾਲ ਉਮਰ ਸੀ। ਦਾ ਦੋ ਗੁੱਡੂ ਨੇ।
ਬੱਚੇ ਕਿੰਨੇ ਆ ਤੁਹਾਡੇ?
ਮੁੰਡੇ ਆ?
ਨਹੀਂ ਦੋ ਗੁੱਡੀਆਂ ਗੁੱਡੀਆਂ ਹਾਂਜੀ।
ਗੁੱਡੀਆਂ ਹੀ ਗੁੱਡੀਆਂ ਹੈ। ਓਹੋ। ਉਹ ਨਸ਼ਾ ਪੱਤਾ ਤਾਂ ਨਹੀਂ ਸੀ?
ਨਾ ਵੀਰੇ ਉਹਦੇ ਵਾਸਤੇ ਉਹ ਤਾਂ ਸਹੀ ਹੈਗਾ ਬਿਲਕੁਲ ਹਾਂਜੀ ਮਿਹਨਤੀ ਸੀ।
ਚੰਗਾ ਭਲਾ ਸੀ? ਮਿਹਨਤੀ ਸੀ ਹੈ?
ਨਾ ਪਹਿਲੇ ਕੋਈ ਹੱਥੀਂ ਮਿਹਨਤ ਕਰੀ ਤਾਂ ਹੱਜਾਂ ਖਾਵੀ ਤਾਂ ਦੋਨੇ ਕਮਾਵੀ ਤਾਂ ਬਾਲ ਬੱਚੇ ਪਾਲੀ ਜਾਣੀ ਆ। ਦਾਣੇ ਕਦੇ ਹੋਵਣ ਤੇ ਹੋਵਣ ਨਹੀਂ ਤੇ ਨਾ ਹੀ ਆਟਾ ਮੁੱਲ ਲੈ ਲਈਦਾ।
ਆ ਦੇਖੋ ਮ, ਸੇਵਾ ਕਰਨ ਆਏ ਵੀਰ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਤੋਂ ਗੱਡੀ ਦਾ ਕ੍ਰਾਸ ਟੁੱਟ ਗਿਆ। ਬਹੁਤ ਸਾਰੀਆਂ ਸਮੱਸਿਆਵਾਂ ਨੇ ਇੱਥੇ ਕਿਉਂਕਿ ਇਹ ਫਾਜ਼ਿਲਕਾ ਇਲਾਕਾ ਹੈ ਰਾਤ ਦਾ ਸਮਾਂ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੱਛਰ ਹੀ ਮੱਛਰ ਨੇ ਇੱਥੇ ਤਾਂ ਖੜਨਾ ਔਖਾ ਹੈ। ਲੋਕ ਪਤਾ ਨਹੀਂ ਕਿਵੇਂ ਕਿਸ ਹਾਲਾਤਾਂ 'ਚ ਰਾਤ ਨੂੰ ਸੌਂਦੇ ਰਹੇ ਕਿਵੇਂ ਰਹੇ ਹੋਣਗੇ। ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਬਹੁਤ ਸਾਰੀ ਇਹ ਗੱਲ ਹੋ ਰਹੀ ਹੈ ਕਿ ਰਾਸ਼ਨ ਬੰਦ ਕਰ ਦਈਏ ਨਾ ਲਿਆਈਏ ਹੁਣ ਅ, ਕੋਈ ਵਿਉਂਤਬੰਦੀ ਨਹੀਂ ਹੈ।
ਹਾਂ
ਜਥੇਦਾਰ ਅਕਾਲ ਤਖਤ ਨੇ ਵੀ ਮੀਟਿੰਗ ਸੱਦੀ ਹੈ ਫੋਨ ਬੰਦ ਕਰ ਲਓ ਆਪਦਾ।
ਜਿਨ੍ਹਾਂ ਨੇ
ਕਿ ਉਹਨਾਂ ਨੇ ਕਿਹਾ ਕਿ ਆਓ ਇਕੱਠੇ ਹੋ ਕੇ ਵਿਉਂਤਬੰਦੀ ਕਰੀਏ ਵਧੀਆ ਗੱਲ ਹੈ।
ਹਾਂਜੀ ਹਾਂਜੀ।
ਤੁਸੀਂ ਰਾਤ ਦੇ ਇਸ ਵੇਲੇ ਵੀ ਹਨੇਰਾ ਪਿਆ ਪਿਆ ਰਾਤ ਨੂੰ ਵੀ ਸੇਵਾ ਕਰ ਰਹੇ ਹੋ। ਹਾਲਾਤ ਕੀ ਨੇ?
ਹਾਲਾਤ ਬਹੁਤ ਮਾੜੇ ਹੈ ਜੀ।
ਹੂੰ
ਜਦੋਂ ਗਰਾਊਂਡ ਲੈਵਲ ਤੇ ਜਾ ਕੇ ਦੇਖੋ ਕੋਈ ਵਿਚਾਰਾ ਪ੍ਰਸ਼ਾਦੇ ਤੋਂ ਤਰਸ ਰਿਹਾ ਕੋਈ ਮੱਛਰਦਾਨੀਆਂ ਤੋਂ ਤਰਸ ਰਿਹਾ ਕੋਈ ਤਰਪਾਲਾਂ ਤੋਂ ਤਰਸ ਰਿਹਾ ਕੋਈ ਦਵਾਈਆਂ ਤੋਂ ਤਰਸ ਰਿਹਾ।
ਹੂੰ
ਅੱਜ ਜੋ 500 ਕਿੱਟਾਂ ਲੈ ਕੇ ਆਏ ਸੀ ਅਸੀਂ ਅਬੋਹਰ ਤੋਂ ਤੇ ਮੱਛਰਾਂ ਵਾਸਤੇ ਓਡੋਮੋਸ ਕਰੀਮ ਇਹ ਵੀ ਜਿਹੜੀਆਂ ਵੰਡੀਆਂ ਗਈਆਂ ਲੰਗਰ ਦੇ ਨਾਲ ਨਾਲ ਜੀ।
ਹੂੰ ਹੂੰ ਅੱਛਾ ਤੇ ਲੰਗਰ ਕਿੱਥੇ ਤਿਆਰ ਹੋ ਰਿਹਾ ਤੁਹਾਡਾ?
ਲੰਗਰ ਭਾਈ ਕਨ੍ਹਈਆ ਜੀ ਭਲਾਈ ਕੇਂਦਰ। ਗੁਰੂ ਕਿਰਪਾ ਹਾਂਜੀ ਅਬੋਹਰ
ਅਬੋਹਰ? ਕਿੰਨਾ ਲੰਗਰ ਰੋਜ਼ ਤਿਆਰ ਕਰ ਰਹੇ ਹੋ?
ਤਿੰਨ ਕੁਇੰਟਲ ਦੇ ਕਰੀਬ।
3 ਕੁਇੰਟਲ ਰੋਜ਼।
ਹਾਂਜੀ।
ਤੇ ਨੇੜੇ ਤੇੜੇ ਕਿਹੜੇ ਪਿੰਡ ਆ ਜਿੱਥੇ ਜਾ ਰਹੇ ਹੋ ਤੁਸੀਂ?
ਜ਼ਿਆਦਾ ਇੱਧਰਲੇ ਪਿੰਡ 'ਚ ਹੀ ਆ ਰਹੇ ਹਾਂ ਜੀ ਅੱਜ ਕਾਵਾਂ ਗਏ ਸੀ ਅਸੀਂ ਪਹਿਲੇ ਦਿਨ।
ਕਾਵਾਂ ਵਾਲੀ ਪੱਤਨ ਦੇ ਆਸੇ ਆਸੇ ਪਾਸੇ
ਹਾਂਜੀ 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 ਮਹਾਤਮ ਨਗਰ।
ਮਹਾਤਮ ਨਗਰ ਤੇ ਦੂਜਾ ਇੱਕ ਪਿੰਡ ਹੋਰ ਸੀ ਜੋ
ਹਾਂ।
ਹਾਂਜੀ।
ਜਿਵੇਂ ਇਹ ਗੱਲਾਂ ਕਰ ਰਹੇ ਆ ਇਹ ਤੁਹਾਨੂੰ ਇਹਨਾਂ ਦੀ ਗੱਲ 'ਚ ਦਮ ਲੱਗ ਰਿਹਾ ਠੀਕ ਕਹਿ ਰਹੇ ਨੇ
ਉਹ ਪਿੰਡ ਉਧਰ ਉਧਰ
ਜੀ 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 ਬਿਲਕੁਲ ਜੀ ਬਿਲਕੁਲ।
ਹੈਂ, ਕਿਤੇ ਬਹੁਤ ਸਾਰੇ ਲੋਕ ਇਹ ਡਾਊਟ ਕਰੀ ਜਾਂਦੇ ਵੀ ਇਹ ਲੋਕਾਂ ਨੇ ਸਮਾਨ ਇਕੱਠਾ ਕਰ ਲਿਆ ਕੀਤਾ ਵੀ ਹੋਊਗਾ।
ਹਾਂਜੀ ਕੀਤਾ ਉਹ ਮੈਂ ਦੱਸ ਰਿਹਾ ਜੀ ਤੁਹਾਨੂੰ
ਮੈਂ ਨਹੀਂ ਕਹਿੰਦਾ ਨਹੀਂ ਕੀਤਾ ਪਰ ਉਹਦੇ ਵਿੱਚ ਇਹੋ ਜਿਹੇ ਵੀ ਪਰਿਵਾਰ ਨੇ ਜਿਨ੍ਹਾਂ ਕੋਲ ਸੇਵਾ ਨਹੀਂ ਪਹੁੰਚੀ ਤਾਂ ਦੋਵੇਂ ਵਿਉਂਤਬੰਦੀ ਨਹੀਂ ਹੈ ਜਿਹੜੀ ਗੱਲ ਹੈ।
ਬਿਲਕੁਲ ਬਿਲਕੁਲ ਜੀ ਨਹੀਂ ਪਹੁੰਚੇ ਅਸੀਂ ਤੁਹਾਨੂੰ ਹਾਂਜੀ ਹਾਂਜੀ ਅੱਗੇ ਜਦੋਂ ਜਾ ਕੇ ਦੇਖੋ ਨਾ ਜੀ ਅਹ ਜਿਵੇਂ ਕੈਂਪ ਲੱਗੇ ਹੈ ਉੱਥੋਂ ਤੱਕ ਲੰਗਰ ਪਹੁੰਚ ਜਾਂਦਾ ਹੈ।
ਹਾਂ
ਮੰਨ ਲਓ ਸੰਸਥਾਵਾਂ ਕੋਈ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਦੋਂ ਬੋਰਡ ਤੇ ਜਾ ਕੇ ਅੱਗੇ ਜਾ
ਹੂੰ ਹੂੰ
ਬੋਰਡ ਦੀ ਕਮੀ ਹੈ ਜੀ
ਕੇ ਦੇਖੋ ਅੱਜ ਛੋਟੇ ਛੋਟੇ ਬੱਚੇ ਸੀ ਛੱਤ ਤੇ ਖੜੇ ਆਵਾਜ਼ਾਂ ਮਾਰਦੇ ਪਏ ਸੀ।
ਹੂੰ ਪਰ ਬੋਟਸ ਤਾਂ ਬਹੁਤ ਆ ਗਈਆਂ ਇੰਨੀਆਂ ਬੋਟਸ ਆ ਗਈਆਂ ਕਹਿੰਦੇ ਕਮੀ ਹੈ
ਨਹੀਂ ਇਹ- ਇਸ ਇਲਾਕੇ 'ਚ ਕਮੀ ਹੈ ਜੀ ਅਜੇ ਇਹ- ਹਾਂਜੀ ਇੱਥੇ ਕਮੀ ਹੈ ਜੀ ਬਹੁਤ ਕਮੀ
ਟਾਈਮਿੰਗ ਰੱਖੀ ਨਾਲ ਜੀ ਟਾਈਮਿੰਗ ਹਾਂਜੀ ਹਾਂਜੀ।
ਹੈਗੀ ਹੈ ਕਮੀ? ਪਰ ਇਹ ਅਸੀਂ ਤਾਂ ਅਪੀਲ ਕਰਨੀ ਬੰਦ ਕਰਤੀ ਸੀ ਵੀ ਬਸ ਕਰੋ ਬੋਟਸ ਸਾਨੂੰ ਮੈਂ ਕਿਉਂਕਿ ਇੱਧਰ ਪਹਿਲੀ ਵਾਰ ਆਇਆ ਤਾਂ ਤੁਸੀਂ ਕਹਿ ਰਹੇ ਹੋ ਬੋਟਸ ਦੀ ਕਮੀ ਹੈ ਘੱਟ ਹੈ ਫਿਰ ਸਾਡੇ ਮੀਡੀਆ ਵਾਲਿਆਂ ਤੇ ਵੀ ਗੁੱਸਾ ਲੋਕ ਕਰਦੇ ਤੁਸੀਂ ਵੋਟਾਂ 'ਚ ਬਹਿ ਕੇ ਜਾਂਦੇ ਹੋ ਤੇ ਜਿਨ੍ਹਾਂ ਨੂੰ ਨਹੀਂ ਠੀਕ ਹੈ ਗੱਲ ਉਹ ਵੀ ਜਾਇਜ਼ ਹੈ।
ਹਾਂਜੀ ਹਾਂਜੀ ਕਮੀ ਹੈ ਜੀ ਟਾਈਮ ਹਾਂਜੀ। ਨਹੀਂ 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 ਗੁੱਸਾ ਨਹੀਂ ਜੀ
ਜਾਇਜ਼ ਹੈ ਉਹ ਗੱਲ ਵੀ।
ਆ ਨੰਬਰ ਲੈ ਲਓ ਤੇ ਆ ਵਰਦਾਰ ਹਾਂ ਅਸੀਂ ਤਾਂ ਕਹਿੰਦੇ ਸਾਨੂੰ ਕੁਛ ਰੁਪਈਆਂ ਦਾ ਨਾ ਲਾਲਚ ਹੈਗਾ ਕੁਛ ਨਹੀਂ ਸਾਨੂੰ ਕਮਰੇ ਖੜੇ ਕੀਤੇ ਹੁਣ ਹਿਆਲ ਆਦਾ ਪਿਆ।
ਹਾਂ ਕੋਈ ਨਹੀਂ ਭੈਣੇ ਮੈਂ ਤੁਹਾਡੇ ਤੋਂ ਲੈ ਲੈਣਾ ਨੰਬਰ। ਮੈਂ ਕੈਮਰੇ ਤੋਂ ਬਾਅਦ ਤੁਹਾਡਾ ਨੰਬਰ ਆਪਾਂ ਇਸ ਤਰ੍ਹਾਂ ਨਹੀਂ ਪਾਉਂਦੇ।
ਹਿਆਲ ਚ ਹੀ ਆਦਾ ਹੋ ਔਖੀ ਜ਼ਿੰਦਗੀ ਜੀ ਲਈਏ। ਸਾਨੂੰ ਤਾਂ ਇਹ ਬੇਨਤੀ ਹੈ।
ਬੱਚੇ ਹੈਗੇ ਨੇ ਛੋਟੇ
ਉਹ
ਹੂੰ
ਛੋਟੇ ਕਿੱਥੇ ਰੋਲਾਂਗੇ ਸਿਆਲ
ਤਿੰਨ ਚਾਰ ਘਰ
ਤੁਹਾਡੇ ਬੱਚੇ ਸਕੂਲ ਜਾਂਦੇ?
ਹਾਂਜੀ ਛੋਟੇ ਬੱਚੇ ਨੇ ਸਕੂਲ ਜਾਣਾ।
ਕਿਹੜੀ ਕਲਾਸ 'ਚ?
ਇੱਕ ਦੂਸਰੀ ਵਿੱਚ ਇੱਕ ਪਹਿਲੀ ਪੱਕੀ 'ਚ।
ਪਹਿਲੀ ਪੱਕੀ ਚ।
ਹਾਂਜੀ।
ਤੁਹਾਡੇ?
ਸਾਡੇ ਬੱਚੇ 11ਵੀਂ ਗੁੜੀਆ ਪੜ੍ਹਦੀ ਹੈ।
ਇੱਕ ਗੁੜੀਆ ਹੈ ਬਸ।
ਹਾਂ ਤੇ ਕਾਕੂ ਕੋ ਨਹੀਂ ਪੜ੍ਹਦਾ ਦਸਵੀਂ ਹੋਇਆ ਤੇ ਛੱਡ ਹਾਂਜੀ ਛੱਡ ਉਹ ਬੜਾ ਕੀ ਲੱਗਦਾ ਕਿਆ ਕਰੇ ਉਹਦਾ ਪਿਓ ਵੀ ਉਹ ਫਿਰ ਫਿਰ ਇਹ ਬੱਚੇ ਤੈਨੂੰ ਪਤਾ।
ਛੱਡ ਗਿਆ ਪੜ੍ਹਾਈ? ਕਿਉਂ?
ਮਾਂ ਪਿਓ ਤੇ ਬਹੁਤ ਕਰਦਾ ਮੈਂ ਤਾਂ ਇੰਨਾ ਤੱਕ ਨੂੰ ਛੋਟ ਦਿੱਤੀ ਮੈਂ ਕਿ ਤੁਸੀਂ ਪੜ੍ਹਾਈ ਕਰੋ ਮੈਂ ਕਿੱਥੋਂ ਮਰਜ਼ੀ ਰੁਪਈਆ ਲਿਆ ਤੇ ਮੈਂ ਕਿੱਥੋਂ ਮਰਜ਼ੀ ਤੁਹਾਡੇ ਤੇ ਲਾਵਾਂ ਠੀਕ ਹੈ।
ਵਾਹਿਗੁਰੂ।
ਮੈਂ ਇਹ ਵੀ ਉਹਨੂੰ ਕਿਹਾ ਬੱਚੇ ਨੂੰ ਤੁਸੀਂ ਮੈਂ ਪੜ੍ਹਨ ਹੁਣ ਤਿਆਰ ਕਰੋ ਮੈਂ ਫਾਰਮ ਜਾਣੇ ਮੈਂ ਜਾਣਾ ਕਿੱਥੇ ਪੇਪਰ ਮੈਂ ਆਪੇ ਨਾਲ ਜਾਊਂਗੀ।
ਹੂੰ।
ਪਰ ਬੱਚੇ ਕੋਈ ਸਮਝਦੇ ਨਹੀਂ। ਹੁਣ ਕੁੜੀ ਮੇਰੀ 11ਵੀਂ ਪੜ੍ਹ ਰਹੀ ਹੈ ਦੋ ਘੰਟੇ ਕੰਪਿਊਟਰ ਕੋਰਸ ਮੈਂ ਕਰਾ ਰਹੀ ਹੈ ਹੁਣ ਉਹਦੀਆਂ ਛੁੱਟੀਆਂ ਹੈਗੀਆਂ ਨਾ ਪਾਣੀ ਕਰਨ।
ਹਾਂ।
ਉਹ ਨਹੀਂ ਜਾ ਸਕਦੀ ਗੁੜੀਆ ਮੇਰੀ।
ਤੇ ਤੁਹਾਨੂੰ ਉਮੀਦ ਹੈ ਵੀ ਗੁੜੀਆ ਤੁਹਾਡੀ ਵਧੀਆ ਪੜ੍ਹ ਲਿਖ ਕੇ ਤੁਹਾਡਾ ਸਹਾਰਾ ਬਣ ਜੂਗੀ?
ਮੈਂ ਆਦੇ ਮਨ ਤਾਂ ਮਿਹਨਤ ਹੈਗੀ ਹੈ ਤੇ ਉਹਦਾ ਕੱਦ ਕੁੱਦ ਵਾਹਵਾ ਮੈਨੂੰ ਹਾਰੇ ਕਹਿੰਦੇ ਇਹਨੂੰ ਪੜ੍ਹਾ ਇਹਨੂੰ IT ਕਰਾਵੀਂ ਤੇ ਇਹਨੂੰ ਨੌਕਰੀ ਲਵਾਵੀਂ ਕਾਹਲ ਨਾ ਕਰੀਂ।
ਨਹੀਂ ਉਹ ਸਰ
ਤੁਸੀਂ ਆਪ ਪੜ੍ਹੇ ਲਿਖੇ ਹੋ?
ਨਹੀਂ ਮੈਂ ਅਨਪੜ੍ਹ ਆ।
ਤੇ ਘਰ ਵਾਲਾ ਤੁਹਾਡਾ ਤੁਸੀਂ ਕਿਹਾ ਨਸ਼ੇ ਕਰਦਾ ਉਹ ਫਿਰ ਮਦਦ ਨਹੀਂ ਕਰਦਾ ਬੱਚਿਆਂ ਦੀ ਪੜ੍ਹਾਈ ਦੀ?
ਉਹ ਨਹੀਂ ਕਰਦਾ ਨਹੀਂ ਕਰਦਾ ਜਮਾਂ ਨਾ ਉਹ ਆਪ ਤੇ ਕਰਦਾ ਹਵੇਰੇ ਚਲਾ ਜਾ ਹੁਣ ਕਮਰੇ ਡਿੱਗੇ ਪਏ ਨੇ ਨੀਆਂ ਬੈਠੀ ਪਈਆਂ ਨੇ।
ਨਾਲ ਹੀ ਰਹਿੰਦਾ ਕਿ ਅੱਡ ਰਹਿੰਦਾ ਹੈ?
ਉਹ ਹੁਣ ਹਵੇਰ ਦਾ ਗਿਆ ਵੇ ਹੁਣ ਰਾਤ ਨੂੰ ਜਾਵੇਗਾ 10 ਵਜੇ ਜਾਂਦਾ 11 ਵਜੇ ਜਾਂਦਾ ਰੋਟੀ ਖਾਤਨ ਹੋ ਜਾਣਾ।
ਕੋਈ ਫ਼ਰਕ ਫਿਕਰ ਨਹੀਂ ਉਹਨੂੰ ਕਿ ਕਿਵੇਂ ਕੋਠੇ ਖੜੇ ਕਰਾਂਗੇ, ਕਿਵੇਂ ਨੀਆਂ ਦੁਬਾਰਾ ਭਰਾਂਗੇ।
ਨਾ ਉਹਨੂੰ ਕੋਈ ਕੋਈ ਫਿਕਰ ਫਾਕਰ ਨਹੀਂ। ਨਾ ਜਮਾ ਕੰਧਾਂ ਵੀ ਡਿੱਗੀਆਂ ਪਈਆਂ ਨੇ ਪਲੱਛਾਂ ਖੂਹੀਆਂ ਹੀ ਬੈਠੀਆਂ ਪਈਆਂ ਨੇ। ਕੰਧਾਂ ਵਿੱਚ ਆਤ ਫੇਰ ਉਹ ਡਿੱਗੀਆਂ ਪਈਆਂ
ਲੈਵਲ ਉੱਪਰ ਆਇਆ ਨਾ ਸਰ
ਹਾਂ।
ਤੇ ਦੋ ਕਮਰੇ ਉਹ ਦੋਨਾਂ ਦੇ ਨੀਆਂ ਇੱਕ ਕਮਰੇ ਦਾ ਡਿੱਗਿਆ ਪਿਆ ਗਲੀ ਤੇ ਇੱਟਾਂ ਪਈਆਂ।
ਪਾਣੀ ਦਾ ਪਾਣੀ ਦਾ ਲੈਵਲ ਉੱਪਰ ਹੈ। ਜਿਹੜੀ ਪਲੱਛਾਂ ਨੇ ਨਾ ਉਹਨਾਂ ਲੈਵਲ ਉੱਪਰ ਆ ਗਿਆ ਜਿਹੜੀ ਗਵਰਨਮੈਂਟ ਨੇ ਬਣਾਈਆਂ ਸੀ।
ਤੇ ਅ- ਅੰਦਰ
ਹਾਂ।
ਤੇ ਉਹ ਸਰ ਉਹ ਜਿਹੜੀ ਉੱਤੇ
ਤੇ ਤੁਹਾਡੇ ਜਿਹੜੇ ਘਰ ਬਣੇ ਥਾਂ ਗਵਰਨਮੈਂਟ ਨੇ ਦਿੱਤਾ, ਸਰਕਾਰ ਨੇ ਤੁਹਾਨੂੰ?
ਨਾ ਮੱਲਿਆ ਪੰਚਾਇਤ ਜਗ੍ਹਾ ਉਹ ਦੋ ਨੇ ਕਿਹਾ ਐਂਬਲ ਹੋਣ ਨੇ ਕਹਿੰਦਾ ਪੰਜ ਪੰਜ ਮਰਲੇ ਨਾ ਕਰ ਦੇਵਾਂ ਕੋਈ ਨਾ ਨਹੀਂ ਕਰੀ।
ਹਾਂ।
ਹੁਣ ਹਰ ਪਿਛਲੀ ਆੜ ਦਾ ਕ- ਕਮਰਾ ਆਇਆ ਸੀ ਕਹਿੰਦਾ ਪੱਕੀ ਜਗ੍ਹਾ ਨੂੰ ਕਮਰਾ ਮਿਲਦਾ ਕੱਚੀ ਨੂੰ ਨਹੀਂ ਮਿਲਦਾ। ਉਹ ਮੈਡਮ ਨੇ ਡੀਸੀ ਮੈਡਮ ਲਾਲ ਲਕੀਰ ਚ ਕਰਤਾ।
ਕੱਚੀ ਕਰਨ ਵੀ ਕੱਚੀ
ਮੈਂ ਬਹੁਤ ਐਂਬਲ ਕੋਲ ਗਈ ਸੀ ਮੇਰੀ ਗੁੱਡੀਆ ਵੀ ਗਈ ਮੈਂ ਵੀ ਗਈ ਆ। ਮੇਰੇ ਕੋਲ ਅਜੇ ਫਾਈਲ ਤੇ ਕਮਰੇ ਤੇ ਪਈ ਹੈ ਤੇ ਸਕੂਲ ਚ ਮੈਂ ਵਿਖਾਈ ਸੀ। ਮੈਂ ਅੱਜ ਡੀਸੀ ਮੈਡਮ ਆਈ ਮੈਂ ਕਿਹਾ ਦੇਖੋ ਮੈਂ ਕਿਹਾ ਤੁਸੀਂ ਕਮਰੇ ਦਾ ਸਾਡੀ ਮਦਦ ਜੇਰ ਹੀ ਨਹੀਂ ਕਰ ਰਹੇ। ਮੈਂ ਉਹਦੇ ਨਾਲ ਆਇਆ ਐਂਬਲ ਮੈਂ ਉਹਨੂੰ ਵੀ ਕਹੀ ਆ ਮੈਂ ਕਿਹਾ ਐਂਬਲ ਤੈਨੂੰ ਮੈਂ ਪਾਈਆ ਬਣਾਇਆ ਪਰ ਪਾਈਆ ਮਦਦ ਨਹੀਂ ਕਰਦਾ ਕਦੇ ਗਰੀਬਾਂ ਦੀ।
ਸਰ ਇਹ ਸਰ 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 ਇੱਕ ਰਿਕੁਐਸਟ ਹੋਰ ਹੈ ਕਿ ਉਹ ਲਾਲ ਲਕੀਰ ਚ ਕਰ ਗਏ।
ਹੂੰ। ਹਾਂ।
ਉਸ ਤੋਂ ਬਾਅਦ ਚ ਸਰਪੰਚਾਂ ਨੇ ਜਿਨ੍ਹਾਂ ਜਿਨ੍ਹਾਂ ਨਾਲ ਬਣਦੀ ਸੀ ਚੰਗੀ ਉਹਨਾਂ ਦੀ ਉਹ ਲਾਲ ਲਕੀਰ ਦੇ ਵਿੱਚ ਕਮਰੇ ਪਾਏ ਪਏ ਨੇ।
ਹੂੰ। ਹੂੰ।
ਠੀਕ ਹੈ ਜਿਹੜੇ ਗਵਰਨਮੈਂਟ ਵੱਲੋਂ ਆਉਂਦੇ ਨੇ ਉਹ ਵੀ ਕਮਰੇ ਪਾਏ ਗਏ ਨੇ
ਉਹ ਖਰਚਾ ਦੇ ਦਿੰਦੇ ਆ ਤੇ ਉਹ ਬਸ ਚੁਕਾ ਦਿੰਦੇ ਆ।
ਠੀਕ ਹੈ।
ਉੱਥੇ ਪਾਏ ਪਏ ਨੇ।
ਤਾਂ ਬਹੁਤ ਧੰਨਵਾਦ ਭਾਈ ਕਨ੍ਹਈਆ ਜੀ। ਸਾਡੇ ਰਾਹ ਦਸੇਰੇ ਨੇ ਭਾਈ ਕਨ੍ਹਈਆ ਜੀ। ਸਾਡੇ ਵਾਸਤੇ ਉਹ ਸਟਰੈਂਥ ਨੇ ਜਿਸ ਸਿਧਾਂਤ ਤੇ ਸਿੱਖੀ ਚੱਲਦੀ ਹੈ, ਸਰਬੱਤ ਦੇ ਭਲੇ ਦਾ ਸਿਧਾਂਤ, ਸਭ ਨੂੰ ਰੋਟੀ ਖਵਾਉਣ ਦਾ ਸਿਧਾਂਤ। ਤੁਹਾਡਾ ਬਹੁਤ ਧੰਨਵਾਦ, ਤੁਹਾਡੀ ਸੰਸਥਾ ਦਾ ਬਹੁਤ ਧੰਨਵਾਦ। ਇਹ ਸਾਰੇ ਇਹ ਅਸਲ ਵਾਰੀਅਰਸ ਤੇ ਹੀਰੋਜ਼ ਨੇ।
ਸਾਡਾ ਮੇਨ ਕਾਰਜ ਹੈ ਜੀ ਮੇਨ ਕਾਰਜ ਹੈ ਜੀ ਜਿਹੜੇ ਲੋੜਵੰਦ ਬੇਸਹਾਰਾ ਮਰੀਜ਼ ਨੇ ਉਹਨਾਂ ਦਾ ਅਸੀਂ ਜਿਹੜੇ 16 ਸਾਲਾਂ ਤੋਂ ਅਬੋਹਰ ਦੇ ਇਲਾਕੇ 'ਚ ਆਸੇ-ਪਾਸੇ ਪਿੰਡਾਂ 'ਚ ਸੇਵਾ ਕਰ ਰਹੇ ਹਾਂ।
ਇਹ ਗਿਲਾ ਨਾ ਜੀ। ਹੂੰ। ਹੂੰ।
ਜਿਹੜੇ ਬੇਸਹਾਰਾ ਨੇ ਆਪਣੇ ਬੜੇ ਲੋੜ ਹੁੰਦੀ ਹੈ ਲੋੜਵੰਦ ਪਰਿਵਾਰ ਨੇ ਚਾਹੇ ਉਹ ਲੱਖ ਦਾ ਆਪਰੇਸ਼ਨ ਹੋਵੇ ਚਾਹੇ 50000 ਦਾ ਚਾਹੇ 20000 ਦਾ ਤੇ ਉਹ ਜਿਹੜੇ ਅਸੀਂ ਸੇਵਾ ਇਕੱਠੀ ਕਰਦੇ ਹਾਂ ਸਾਨੂੰ ਕੋਈ ਫੋਰਨ ਤੋਂ ਨਹੀਂ ਆਉਂਦੀ ਜੀ ਅਸੀਂ ਸੜਕਾਂ ਤੇ ਖੜ ਕੇ ਸੇਵਾ ਇਕੱਠੇ ਕੀਤੀ ਹਾਂਜੀ ਹਾਂਜੀ।
ਉਹ ਕਰਾ ਕੇ ਦਿੰਦੇ ਹੋ। ਵਾਹ ਵਾਹ, ਦਸਵੰਧ ਜਿਹੜਾ ਲੋਕ ਅਸਲ 'ਚ ਕੱਢਦੇ ਆ ਔਰ ਉਸ ਪੈਸੇ ਨਾਲ ਸੇਵਾ ਇਹ ਸਾਰਿਆਂ ਦੇ ਚਿਹਰੇ ਦਿਖਾਓ ਜੀ, ਇਹ ਅਸਲ ਵਾਰੀਅਰਸ ਨੇ।
ਲੇਟ ਨਾਈਟ ਤੱਕ ਸੇਵਾ ਕਰ ਰਹੇ ਆ, ਦੇਰ ਰਾਤ ਤੱਕ ਇਹ ਸੇਵਾ ਕਰ ਰਹੇ ਆ। ਇਹ ਵਾਰੀਅਰਸ ਨੇ ਜਿਨ੍ਹਾਂ ਦੀ ਤਸਵੀਰ ਤੁਹਾਡੇ ਤੱਕ ਨਹੀਂ ਪਹੁੰਚਣੀ। ਸ਼ਾਇਦ ਅਸੀਂ ਵੀ ਐਕਟਰਸ ਦੀ, ਸਿੰਗਰਾਂ ਦੀਆਂ, ਆਹ ਮੁੰਡਿਆਂ ਦੀਆਂ ਤਸਵੀਰਾਂ ਦਿਖਾਓ। ਦੇਰ ਰਾਤ ਇਹ ਸੇਵਾ ਕਰਨ ਲੱਗੇ ਆ ਮੁੰਡੇ। ਉਹ ਵੀਰ ਅੰਦਰ ਬੈਠੇ ਆ, ਇਹਨਾਂ ਦੀ ਇਹ ਨੁਕਸਾਨ ਹੋਇਆ, ਗੱਡੀ ਦਾ ਕ੍ਰਾਸ ਟੁੱਟ ਗਿਆ। ਇਹ ਬਹੁਤ ਸਾਰੇ ਐਸੇ ਲਾਸਸ ਨੇ ਜਿਹੜੇ ਪਤਾ ਹੀ ਨਹੀਂ ਲੱਗਣੇ, ਜਿਹੜੇ ਗਿਣਤੀ 'ਚ ਹੀ ਨਹੀਂ ਆਉਣੇ। ਟੋਚਨ ਪਾਈ ਹੈ ਵੀਰ ਹੋਣਾ ਨੇ, ਹੁਣ ਰਾਤ ਨੂੰ ਕਿਹੜੇ ਵੇਲੇ ਘਰੇ ਪਹੁੰਚ, ਸਵੇਰੇ ਫਿਰ ਤਿਆਰ ਕਰਕੇ ਆਉਂਗੇ?
ਹਾਂਜੀ, ਸਵੇਰੇ ਫਿਰ 5 5 ਵਜੇ ਸੇਵਾ ਸ਼ੁਰੂ ਹੋਏ।
ਕੱਲ ਫਿਰ ਸੇਵਾ ਸਾਰੀ।
ਸਵੇਰੇ ਪੰਜ ਵਜੇ ਸ਼ੁਰੂ ਹੋ
ਤੁਹਾਡੀ ਉਮਰ ਕਿੰਨੀ ਹੈ?
15 ਇਅਰਸ।
15 ਸਾਲ ਦੇ। ਤੇ ਕ- ਰੋਕਿਆ ਨਹੀਂ ਕਰਦਿਆਂ ਨੇ ਕਿ ਤੁ- ਤੁਹਾਡਾ ਬੇਟਾ ਹੈ ਜੀ?
ਇਹਨਾਂ ਬੇਟਾ ਇਹਨਾਂ ਦਾ।
ਦੇਖ ਲਓ, ਪਿਤਾ ਤੇ ਗਿਆ ਆਪਦੇ ਤੇ ਹੈ। ਤੇ ਪਾਪਾ ਨੇ ਨਹੀਂ ਕਿਹਾ ਵੀ ਤੂੰ ਘਰੇ ਬੈਠ ਕਾਕਾ?
ਨਹੀਂ, ਪਾਪਾ ਕਹਿੰਦੇ ਚਲੋ ਨਾ।
ਸੇਵਾ ਕਰਨ ਕੀਤੀ ਫਿਰ ਅੱਜ?
ਹਾਂਜੀ। ਹਾਂਜੀ, ਪੂਰੀ ਸੇਵਾ ਕੀਤੀ।
ਜਕਾਰੇ ਵੀ ਲਾਏ
ਕਿੰਨੇ ਕਿੰਨੇ ਪਾਣੀ?
ਹਾਂਜੀ ਵਾਧੂ ਜਗਾਏ ਹੋਏ ਜੀ।
ਚਲੋ ਕਿਹੜੀ ਕਲਾਸ ਚ ਪੜ੍ਹਦੇ ਹੋ ਸੋ ਇਹ ਪੰਜਾਬ ਹੈ ਜੀ, ਨੌਵੀਂ ਚ ਬੱਚਾ ਪੜ੍ਹਦਾ ਹੈ, ਮਾਂ ਪਿਓ ਕਹਿੰਦਾ ਨਾਲ ਚੱਲ ਪੁੱਤ ਨੂੰ ਸੇਵਾ ਕਰੀਏ।
ਮੈਂ ਨਾਈਨਥ।
ਸਾਰਿਆਂ ਦਾ ਤੁਹਾਡਾ ਧੰਨਵਾਦ, ਤੁਸੀਂ ਦੇਰ ਰਾਤ ਤੱਕ ਲੱਗੇ ਹੋ। ਇਹਨਾਂ ਵੀਰਾਂ ਦਾ ਕੋਈ ਮਦਦ ਹੋ ਜੇ, ਇਹਦੇ ਲਈ ਅਸੀਂ ਲੱਗੇ ਹੋਏ ਆ। ਇਹਨਾਂ ਦੇ ਪਿੰਡ ਵੀ ਜਾਵਾਂਗੇ ਔਰ ਕੈਂਪ ਦੇ ਵਿੱਚ ਵੀ ਜਾ ਕੇ ਆਵਾਂਗੇ ਜਿੱਥੇ ਕੈਂਪ ਲੱਗਿਆ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ simranjotsinghmakkar, SMTV ਫਾਜ਼ਿਲਕਾ।